ਹੁਣ ਦੱਸੋ ਸਾਰੇ ਤੁਹਾਡਾ ਕੀ ਹਾਲ ਚਾਲ ਹੈ? ਨੌਜਵਾਨੋ, ਮੇਰੀ ਆਵਾਜ਼ ਨੂੰ ਪਛਾਣੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
Welcome back, radio spice 88 FM ਦੀਆਂ ਤਰੰਗਾਂ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਪ੍ਰੋਗਰਾਮ ਸੱਜਰੀ ਸਵੇਰ ਦੌਰਾਨ। ਅੱਜ 14th, 14 ਅਪ੍ਰੈਲ ਹੋ ਚੁੱਕੀ ਹੈ ਤੇ ਅੱਜ ਦੇ ਪ੍ਰੋਗਰਾਮ, ਕਿਉਂਕਿ ਮੰਡੇ ਮਾਰਨਿੰਗ ਹੈ, ਸੱਜਰੀ ਸਵੇਰ ਸ਼ੁਰੂ ਹੋ ਚੁੱਕਾ ਹੈ ਤੇ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ ਸਾਰਿਆਂ ਦਾ ਸਵਾਗਤ ਕਰਦੇ ਹਾਂ। ਕਹਿੰਦੇ ਕਿ ਪੰਨੇ ਵਕਤ ਦੇ ਜਦ ਵੀ ਫੋਲੇ ਜਾਂਦੇ ਨੇ, ਅਣਕਹੇ ਹਰਫ ਕੁਝ ਬੋਲੇ ਜਾਂਦੇ ਨੇ, ਕੌਣ ਕਦੋਂ ਸਹੀ ਤੇ ਕੌਣ ਕਦੋਂ ਗਲਤ, ਪੱਤਰ ਸਭ ਦੇ ਇੱਕ ਦਿਨ ਫੋਲੇ ਜਾਂਦੇ ਆ। ਸੋ ਸੱਜਰੀ ਸਵੇਰ ਦੇ ਲਾਈਵ ਸੈਸ਼ਨ ਦੇ ਵਿੱਚ ਪਰਮਿੰਦਰ ਭਾਜੀ, ਸੋ ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੰਡੇ ਮਾਰਨਿੰਗ ਹੈ ਔਰ ਖੂਬਸੂਰਤ ਜਿਹੀ ਸਵੇਰ ਤੇ ਖੂਬਸੂਰਤ ਦਿਨ ਚੜ੍ਹਿਆ ਤੇ ਨਾਲ ਖੂਬਸੂਰਤ ਹਫਤਾ ਵੀ ਕਹਿ ਸਕਦੇ ਹਾਂ, ਲੌਂਗ ਵੀਕਐਂਡ ਆ ਰਿਹਾ ਹੈ।
ਬਿਲਕੁਲ, ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਗਰਚਾ ਜੀ। ਪਹਿਲਾਂ ਤਾਂ ਬਾਕੀ ਤੁਹਾਡੀ ਗੈਰ ਹਾਜ਼ਰੀ ਲਾਤੀ।
ਜੀ, ਅੱਛਾ।
ਇੱਕ ਉਹਨਾਂ ਨੇ ਗੱਲ ਬਹੁਤ ਸੋਹਣੀ ਕਹੀ, ਉਹ ਪਤਾ ਨਹੀਂ ਤੁਹਾਨੂੰ ਚੰਗੀ ਲੱਗਣੀ ਕਿ ਨਹੀਂ, ਮੈਨੂੰ ਬਹੁਤ ਸੋਹਣੀ ਲੱਗੀ। ਅੱਛਾ। ਜਰਨੈਲ ਸਿੰਘ ਰਾਹੋਂ ਹੋਣੀ ਕਹਿੰਦੇ ਵੀ ਜਦੋਂ ਬਰਾਤ ਚੜ੍ਹਦੀ ਹੁੰਦੀ ਸੀ ਨਾ ਜਵਾਕ ਦੀ, ਹਾਂਜੀ, ਤੇ ਨੌਜਵਾਨ ਦੀ ਬਰਾਤ ਚੜ੍ਹਨ ਵੇਲੇ ਜਿਹੜਾ ਘਰ ਦਾ ਸਭ ਤੋਂ ਬਜ਼ੁਰਗ ਬੰਦਾ ਸੀ, ਉਹਨੂੰ ਪਿੱਛੇ ਘਰ ਦੀ ਰਾਖੀ ਬਿਠਾ ਜਾਂਦੇ ਸੀ। ਅੱਛਾ। ਉਹ ਕਹਿੰਦੇ ਵੀ ਗਰਚਾ ਜੀ ਤਾਂ ਨਹੀਂ ਆਏ।
ਨਹੀਂ, ਮੈਂ ਹੁਣ ਅੱਗੇ ਤੋਂ, ਜਰਨੈਲ ਸਿੰਘ ਰਾਹੋਂ ਜੀ, ਤੁਸੀਂ ਸਾਨੂੰ ਇੰਨੇ ਕੁ ਜ਼ਿਆਦਾ ਸੀਨੀਅਰ ਸਿਟੀਜ਼ਨ ਕਰਤਾ, ਕਿਉਂਕਿ ਮੇਰੀ त्वचा से ਮੇਰੀ ਉਮਰ ਦਾ ਪਤਾ ਹੀ ਨਹੀਂ ਚੱਲਦਾ। ਤੁਸੀਂ ਮੇਰੀ ਇਸ ਕਹਾਵਤ ਨੂੰ ਗਲਤ ਪਾ ਦਿੱਤਾ ਤੇ ਹੁਣ ਅਸੀਂ ਗੁੱਸੇ ਹੋ ਗਏ ਹਾਂ। ਹੁਣ ਅਸੀਂ ਤੁਹਾਡੇ ਅਗਲੇ ਜਿਹੜੇ ਪਿਕਨਿਕ ਦੇ ਉੱਤੇ ਜ਼ਰੂਰ ਆਵਾਂਗੇ, ਕਿਉਂਕਿ ਗੁੱਸੇ ਹੋ ਗਏ ਹਾਂ।
ਗਿੱਧੇ ਦੇ ਵਿੱਚ ਨਾ ਇੱਕ ਬੋਲੀ ਪਾਉਂਦੀਆਂ ਸਾਡੀਆਂ ਧਿਆਣੀਆਂ।
ਜੀ।
ਮੇਰਾ ਨਹੀਂ ਟਿਕਾਣੇ ਜੀ, ਮੈਨੂੰ ਨਾ ਬੁਲਾਇਓ ਜੀ।
ਅੱਛਾ, ਹਾਂ, ਬਸ ਠੀਕ ਹੈ। ਆਹ ਬੋਲੀ ਐਨ ਪਰਫੈਕਟ ਹੈ। ਸੋ ਐਨੀਵੇ, ਬਿਲਕੁਲ ਜੀ।
ਖੈਰ, ਤੁਹਾਡੇ ਲੱਖ ਗੱਲਾਂ ਬਾਤਾਂ ਕਰਨ ਦੇ ਬਾਵਜੂਦ, ਤੁਸੀਂ ਜਿੰਨੀਆਂ ਮਰਜ਼ੀ ਟਕੋਰਾਂ ਕਰੀ ਜਾਓ, ਜਿੰਨੀਆਂ ਮਰਜ਼ੀ ਕਤਿੱਤਾਂ ਕਰੀ ਜਾਓ, ਅੱਛਾ, ਸੁਖਬੀਰ ਸਿੰਘ ਬਾਦਲ ਫੇਰ ਪ੍ਰਧਾਨ ਦੀ ਕੁਰਸੀ ਤੇ ਬਹਿ ਗਏ।
ਬਹਿ ਗਏ ਨਾ।
ਜਿੰਨੀ ਦੇਰ ਉਹ ਨਹੀਂ ਵੀ ਪ੍ਰਧਾਨ ਰਹੇ ਗਰਚਾ ਜੀ, ਜਿੰਨੇ ਵੀ ਮੇਰੇ ਮਾਣਯੋਗ ਮਿੱਤਰ ਆ, ਉਹ ਸਾਰੇ ਉਹਨਾਂ ਨੂੰ ਪ੍ਰਧਾਨ ਜੀ ਕਹਿ ਕੇ ਸੰਬੋਧਨ ਕਰਦੇ ਰਹੇ।
ਹਾਂਜੀ, ਕਿਉਂਕਿ ਪਤਾ ਸੀਗਾ ਪ੍ਰਧਾਨ ਜੀ ਨੇ ਦੁਬਾਰਾ ਆ ਜਾਣਾ ਹੈ।
ਬਿਲਕੁਲ, ਬਿਲਕੁਲ।
ਵਿੱਚੋਂ ਵਿੱਚੋਂ ਤਾਂ ਗੱਲ ਤੁਹਾਨੂੰ ਪਤਾ ਹੀ ਹੈ ਕਿ ਉਹ ਚੱਲਦੀ ਰਹਿੰਦੀ ਇੱਕ ਦੂਸਰੇ ਦੇ ਨਾਲ।
ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਕਿ ਜਿਹੜੇ ਕਾਰਜਕਾਰੀ ਪ੍ਰਧਾਨ ਸੀ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੀ ਵਿਚਾਰਿਆਂ ਦੀ ਕਿਤੇ ਵੀ ਕੋਈ ਗਿਣਤੀ ਨਹੀਂ ਹੋਈ। ਹਾਂਜੀ। ਹਾਲਾਂਕਿ ਦਲਜੀਤ ਸਿੰਘ ਚੀਮਾ ਹੋਣੀ ਵੀ ਆਪਣਾ ਦਾੜ੍ਹਾ ਪ੍ਰਕਾਸ਼ ਕਰਕੇ ਬਿਆਨਬਾਜ਼ੀ ਕਰਦੇ ਆ। ਜੀ। ਬਿਕਰਮਜੀਤ ਸਿੰਘ ਮਜੀਠੀਆ ਵੀ ਦਾੜ੍ਹਾ ਪ੍ਰਕਾਸ਼ ਕਰਕੇ ਦੁਬਾਰਾ ਫੇਰ ਮਾਫੀ ਮੰਗ ਕੇ ਆਪਣੇ ਪ੍ਰਾਹੁਣੇ ਤੋਂ, ਭਾਈਆ ਜੀ ਤੋਂ, ਬਿਲਕੁਲ, ਤੇ ਉੱਥੇ ਬੈਠੇ ਹੋਏ ਸੀ। ਦੂਜੇ ਪਾਸੇ ਸੁਖਬੀਰ ਬਾਦਲ ਹੋਣੀ ਬੀਤੇ ਕੱਲ੍ਹ ਇੱਕ ਤਲਵੰਡੀ ਸਾਬੋ ਦੇ ਵਿੱਚ, ਆਪਾਂ ਜਾਣਦੇ ਹੀ ਹਾਂ ਕਿ ਤਖਤ ਸ੍ਰੀ ਦਮਦਮਾ ਸਾਹਿਬ, ਜਿੱਥੇ ਵਿਸਾਖੀ ਦੇ ਮੌਕੇ, ਹਾਂਜੀ, ਕਾਨਫਰੰਸਾਂ ਹੁੰਦੀਆਂ ਪਾਰਟੀਆਂ ਦੀਆਂ, ਜੀ, ਤੇ ਪਾਰਟੀਆਂ ਇੱਕ ਦੂਜੇ ਤੇ ਰੱਜ ਕੇ ਚਿੱਕੜ ਸਿੱਟਦੀਆਂ।
ਚਿੱਕੜ ਸੁੱਟਦੇ ਆ।
ਸੁਖਬੀਰ ਬਾਦਲ ਹੋਣੀ ਸਰੋਪਾ ਲੈ ਕੇ ਭਾਈ ਦਲਜੀਤ ਸਿੰਘ ਚੀਮਾ ਹੋਣਾਂ ਤੋਂ, ਤੇ ਉਹਨਾਂ ਨੇ ਸੰਬੋਧਨ ਜਿਹੜਾ ਕੀਤਾ, ਉਹ ਕਹਿੰਦੇ ਵੀ ਜਿਹੜੀਆਂ ਮੈਂ ਗਲਤੀਆਂ ਕੀਤੀਆਂ, ਉਹਦੇ ਲਈ ਬੀਜੇਪੀ ਜ਼ਿੰਮੇਵਾਰ ਆ। ਅੱਛਾ। ਉਹ ਕਹਿੰਦੇ ਵੀ ਬੀਜੇਪੀ ਨੇ ਜਥੇਦਾਰਾਂ ਨੂੰ ਵੀ ਕਬਜ਼ੇ 'ਚ ਲੈ ਲਿਆ, ਐਸਜੀਪੀਸੀ ਨੂੰ ਵੀ ਕਬਜ਼ੇ 'ਚ ਲੈ ਲਿਆ, ਗੁਰਦੁਆਰੇ ਵੀ ਸਾਰੇ ਬੀਜੇਪੀ ਆਪਣੇ ਹਿਸਾਬ ਨਾਲ ਪ੍ਰਬੰਧ ਚਲਾ ਰਹੀ ਆ। ਵੀ ਜਿਹੜੀਆਂ ਮੈਂ ਗਲਤੀਆਂ ਕੀਤੀਆਂ ਵੀ ਜਾਣੇ ਅਣਜਾਣੇ 'ਚ, ਉਹਦੇ ਲਈ ਬੀਜੇਪੀ ਜ਼ਿੰਮੇਵਾਰ ਆ, ਵੀ ਮੇਰੀ ਉਹ 'ਚ ਗਲਤੀ ਕੋਈ ਨਹੀਂ, ਇਸ ਕਰਕੇ ਮੈਂ ਪ੍ਰਧਾਨਗੀ ਜਿਹੜੀ ਆ ਉਹ ਜਸਟੀਫਾਈ ਕਰਦਾ। ਹੁਣ ਕਮਾਲ ਦੀ ਗੱਲ ਇਹ ਆ ਵੀ ਦੂਜੇ ਪਾਸੇ ਜਾਖੜ ਸਾਹਿਬ ਵਿਚਾਰੇ ਪੰਜਾਬ ਪ੍ਰਦੇਸ਼ ਜਿਹੜੀ ਭਾਜਪਾ ਹੈ ਉਹਦੇ ਪ੍ਰਧਾਨ ਆ ਉਹ।
ਪ੍ਰਧਾਨ, ਹਾਂਜੀ।
ਉਹ ਕਹਿੰਦੇ ਯਾਰ ਸਾਡਾ ਤਾਂ ਲਾਗਾ ਤੇਗਾ ਕੋਈ ਨਹੀਂ, ਵੀ ਤੁਹਾਡੇ ਗੁਰੂ ਘਰ ਆ, ਤੁਹਾਡੀ ਐਸਜੀਪੀਸੀ ਆ, ਤੁਹਾਡੀ ਜੇਬ ਚੋਂ ਪਰਚੀ ਨਿਕਲਦੀ ਆ ਵੀ ਪ੍ਰਧਾਨ ਕਹਿੰਦੇ ਬਣਨਾ, ਤੁਸੀਂ ਜਾ ਕੇ ਮਨਾ ਕੇ ਲਿਆਉਣੇ ਆ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਅਸਤੀਫਾ ਵਾਪਸ ਲੈ ਲਓ ਜੀ, ਤੇ ਉਹਨਾਂ 'ਚ ਸਾਡਾ ਤਾਂ ਕੋਈ ਲਾਗਾ ਤੇਗਾ ਹੀ ਨਹੀਂ ਹੈ। ਇਹ ਸਾਰੇ ਰਾਮ ਰੌਲੇ ਦੇ ਵਿੱਚ ਹੁਣ ਉਹਨਾਂ ਨੇ ਇੱਕ ਨਵੀਂ ਗੱਲ ਬਾਦਲ ਉਹਨਾਂ ਨੇ ਕੱਲ੍ਹ ਕਹੀ, ਸੁਖਬੀਰ ਉਹਨਾਂ ਨੇ। ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜੇ ਗੈਰ ਪੰਜਾਬੀ ਆ, ਉਹਨਾਂ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਊਗਾ ਜੇ ਅਸੀਂ ਸਰਕਾਰ ਦੇ ਵਿੱਚ ਆਉਂਦੇ ਆ।
ਅੱਛਾ, ਠੀਕ
ਜਿਵੇਂ ਹਿਮਾਚਲ ਦੇ ਵਿੱਚ ਆ, ਜੰਮੂ ਕਸ਼ਮੀਰ ਦੇ ਵਿੱਚ ਆਪਾਂ ਜਾਣਦੇ ਆ, ਭਾਰਤ ਦੇ ਬਹੁਤ ਸਾਰੇ ਸੂਬੇ ਅਜਿਹੇ ਆ ਜਿੱਥੇ ਕੋਈ ਜਿਹੜਾ ਉੱਥੋਂ ਦਾ ਗੈਰ ਵਸਨੀਕ ਆ ਉਹ ਜ਼ਮੀਨ ਨਹੀਂ ਲੈ ਸਕਦਾ। ਹਾਂਜੀ, ਜਿਨ੍ਹਾਂ ਦੀ ਰਵਾਇਤੀ ਹੈਗੀ ਆ ਉਹ ਹੈਗੀ ਆ। 1 ਨਵੰਬਰ 1966 ਤੋਂ ਪਹਿਲਾਂ ਸਾਡੇ ਬਹੁਤ ਸਾਰੇ ਈਵਨ ਹੁਸ਼ਿਆਰਪੁਰ ਦੇ ਜਿਹੜੇ ਪਰਿਵਾਰ ਆ, ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉੱਧਰਲੇ ਪਾਸੇ ਆ ਗਈਆਂ, ਊਨਾ, ਅੰਬ, ਕਾਂਗੜਾ, ਗਗਰੇਟ ਉਸ ਪਾਸੇ, ਤੇ ਉਹ ਰਵਾਇਤੀ ਜ਼ਮੀਨ ਜਿਹੜੀ ਉਹਨਾਂ ਦੀ ਹੈਗੀ ਆ ਜੀ ਉਹ ਉੱਥੇ ਹੀ ਆ। ਪਰ ਜਿਹੜਾ ਕੋਈ ਗੈਰ ਹਿਮਾਚਲੀ ਹੈਗਾ ਉਹ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ। ਇਦਾਂ ਹੀ ਜੰਮੂ ਕਸ਼ਮੀਰ ਦੇ ਵਿੱਚ ਵੀ ਪਹਿਲਾਂ ਧਾਰਾ 370 ਦਾ ਉਹਲਾ ਸੀ ਤੇ ਸਰਕਾਰਾਂ ਦੇ ਆਪਣੇ ਆਪਣੇ ਏਜੰਡੇ ਆ ਔਰ ਸੂਬਾ ਸਰਕਾਰਾਂ ਜਿਹੜੀਆਂ ਉਹਦੇ ਵਿੱਚ ਕਈ ਵਾਰੀ ਕੇਂਦਰ ਸਰਕਾਰ ਦੇ ਨਾਲ ਰਲ ਮਿਲ ਕੇ ਇਦਾਂ ਦੀ ਜਿਹੜੀ ਖੇਡ ਆ ਉਹ ਖੇਡਦੀਆਂ।
ਜੀ ਜੀ ਜੀ
ਹੁਣ ਹਾਲਾਤ ਇਹ ਆ ਵੀ ਇੱਕ ਪਾਸੇ ਤਾਂ ਇਹ ਰੌਲਾ ਪਈ ਜਾਂਦਾ ਵੀ ਸੁਖਬੀਰ ਬਾਦਲ ਜਿਹੜੇ ਆ ਉਹ ਦੁਬਾਰਾ ਸੱਤਾ ਦੇ ਵਿੱਚ ਜਾਂ ਦੁਬਾਰਾ ਲੋਕਾਂ ਦੇ ਵਿੱਚ ਆਪਣਾ ਜਨ ਆਧਾਰ ਕਿਵੇਂ ਕਾਇਮ ਕਰਨਗੇ। ਦੂਜੇ ਪਾਸੇ 32 ਐਮਐਲਏ ਆਪਣੇ ਨਾਲ ਹੋਣ ਦੀ ਗੱਲ ਕਹਿੰਦੇ ਰਹੇ ਆ ਮਾਣਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਕਾਂਗਰਸ ਦੇ ਜਾਣੇ ਪਛਾਣੇ ਲੀਡਰ ਨੇ ਔਰ ਕਾਹਨੂੰਵਾਨ ਹਲਕੇ ਨਾਲ ਸੰਬੰਧਿਤ ਆ, ਪਰਿਵਾਰਕ ਪੈਂਠ ਜਿਹੜੀ ਉਹਨਾਂ ਦੀ ਬਣੀ ਹੋਈ ਆ। ਪਰ ਉਹਨਾਂ ਦਾ ਭਰਾ ਜਿਹੜਾ ਛੋਟਾ ਵੀਰ, ਉਹਨਾਂ ਦੀ ਕੋਠੀ 'ਚ ਹੀ ਰਹਿੰਦੇ ਆ, ਉਹ ਇਕੱਠੇ ਹੀ ਆ।
ਇਕੱਠੇ ਰਹਿੰਦੇ ਆ।
ਕੋਠੀ ਦੇ ਇੱਕ ਪਾਸੇ ਬੀਜੇਪੀ ਦਾ ਝੰਡਾ ਲਹਿਰਾ ਰਿਹਾ, ਫਤਿਹ ਜੰਗ ਸਿੰਘ ਬਾਜਵਾ ਜਿਹੜਾ ਛੋਟਾ ਵੀਰ ਆ ਉਹਨਾਂ ਦਾ, ਤੇ ਕੋਠੀ ਦੇ ਦੂਜੇ ਪਾਸੇ ਜੰਗਲੇ ਤੇ ਕਾਂਗਰਸ ਦਾ ਝੰਡਾ ਲਹਿਰਾ ਰਿਹਾ। ਜਿਹੜੇ ਵਰਕਰ ਵੀ ਦੋਨਾਂ ਭਰਾਵਾਂ ਨੂੰ ਮਿਲਣ ਆਉਂਦੇ ਆ, ਉਹ ਪਹਿਲਾਂ ਬੀਜੇਪੀ ਦੀਆਂ ਸਿਫਤਾਂ ਕਰਕੇ ਪਿੰਨੀਆਂ ਖਾ ਜਾਂਦੇ ਆ, ਫਿਰ ਉਹ ਕਾਂਗਰਸ ਦੀ ਐਨ ਧੰਨ ਧੰਨ ਕਰਾਉਂਦੇ ਵੀ ਨਹੀਂ ਨਹੀਂ ਅਗਲੀ ਤਾਂ ਹੁਣ ਦੇਖੀ ਬਾਜਵਾ ਸਾਹਿਬ ਤੁਸੀਂ ਦੇਖੀ ਜਾਓ ਪੰਜਾਬ ਦੇ ਵਿੱਚ ਗੌਰਮੈਂਟ ਜਿਹੜੀ ਕਾਂਗਰਸ ਦੀ ਆਉਣੀ।
ਕਾਂਗਰਸ ਦੀ।
ਇਹ ਵੱਖਰਾ ਵਿਸ਼ਾ ਆ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਅਮਰਿੰਦਰ ਸਿੰਘ ਵੜਿੰਗ, ਰਾਜਾ ਵੜਿੰਗ ਜਿਹੜੇ ਆ, ਤੇ ਥੋੜਾ ਬਹੁਤ ਜੇ ਕੋਈ ਯਤਨ ਕਰ ਰਿਹਾ ਉਹਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸੁਖੀ ਰੰਧਾਵਾ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਮਾਝੇ ਤੋਂ ਹੀ ਨੇ, ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਪੂਰੀ ਤਰ੍ਹਾਂ ਚੁੱਪ ਆ, ਉਹ ਕਾਫੀ ਸੀਨੀਅਰ ਨੇ ਤੇ ਉਹਨਾਂ ਦਾ ਸੁਭਾਅ ਵੀ ਪਤਾ ਲੱਗਾ ਕਾਫੀ ਸਖਤ ਆ ਜਾਣਕਾਰ ਸੂਤਰਾਂ ਤੋਂ, ਲੇਕਿਨ ਇਹ ਆ ਕਿ ਉਹ ਪੂਰੀ ਤਰ੍ਹਾਂ ਚੁੱਪ ਨੇ। ਸੋ ਪਾਰਟੀ ਦੇ ਅੰਦਰ ਖਾਤੇ ਜਿਹੜੀ ਵੰਡ ਹੋਈ ਉਹ ਆ, ਉਹਨੂੰ ਲੈ ਕੇ ਬਾਜਵਾ ਸਾਹਿਬ ਵਾਰ-ਵਾਰ ਕਹਿੰਦੇ ਆ ਕਿ ਨਹੀਂ ਅਸੀਂ ਸਾਰਾ ਕੁਝ ਜਿਹੜਾ ਸਥਿਤੀ ਕੰਟਰੋਲ ਦੇ ਵਿੱਚ ਰੱਖੀ ਹੋਈ ਆ। ਹੁਣ ਰਾਜਾ ਵੜਿੰਗ ਤੁਹਾਨੂੰ ਪਤਾ ਹੀ ਹੈ ਵੀ ਲੁਧਿਆਣਾ ਪੱਛਮੀ ਤੋਂ ਭਾਰਤ ਭੂਸ਼ਣ ਆਸ਼ੂ ਦੀ ਹਮਾਇਤ ਕਰਨ ਵਾਸਤੇ ਬਹੁਤ ਕਾਹਲੇ ਨੇ ਪਰ ਭਾਰਤ ਭੂਸ਼ਣ ਆਸ਼ੂ ਜਿਹੜੇ ਆ, ਉਹ ਉਹਨਾਂ ਦੇ ਪੈਰ ਨਹੀਂ ਲੱਗਣ ਦਿੰਦੇ।
ਜੀ।
ਸੋ ਹੁਣ ਉਹ ਮਿਲਣ ਵੀ ਗਏ ਤਾਂ ਉਹ ਕਹਿੰਦੇ ਮਿਲੇ ਨਹੀਂ ਮੈਂ, ਕਿਉਂਕਿ ਮੈਨੂੰ ਕਿਹੜਾ ਦੱਸ ਕੇ ਆਏ ਉਹ, ਤੇ ਮੈਨੂੰ ਬਿਨਾਂ ਦੱਸੇ ਜੇ ਕੋਈ ਮੇਰੇ ਘਰ ਆਊਗਾ ਤਾਂ ਫਿਰ ਮੈਂ ਜ਼ਰੂਰੀ ਨਹੀਂ ਹੈਗਾ ਵੀ ਉਹਨੂੰ ਮਿਲਾਂ, ਮੈਂ ਤਾਂ ਆਪ ਬਾਹਰ ਅੰਦਰ ਗਿਆ ਹੁੰਦਾ।
ਜੀ ਜੀ ਹੂੰ ਹੂੰ ਹੂੰ
ਸੋ ਇਹ ਰਾਮ ਰੌਲਾ ਕਾਫੀ ਵੱਧ ਗਿਆ। ਹੁਣ ਜਿਹੜੀ ਗੱਲ ਦੇ ਉੱਤੇ ਚਰਚਾ ਹੋ ਰਹੀ ਆ, ਉਸ ਚਰਚਾ ਨੂੰ ਥੋੜੀ ਦੇਰ ਵਿਚਾਲੇ ਰੋਕ ਕੇ ਪਹਿਲਾਂ ਆਪਾਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਦਾ ਬਹੁਤ ਸ਼ਿੱਦਤ ਦੇ ਨਾਲ ਅੱਜ ਅਸੀਂ ਸਾਰੇ ਦਿਵਸ ਮਨਾ ਰਹੇ ਹਾਂ।
ਹੂੰ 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 ਹਾਂਜੀ।
ਦੇਸ਼ ਦੁਨੀਆ ਦੇ ਵਿੱਚ ਸਾਡੇ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਉੱਤੇ ਵੀ ਅਸ਼ਲੇਸ਼ ਉਹਨਾਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਇੱਕ ਰਾਈਟ ਅਪ ਭੇਜਿਆ ਸੀ, ਜਿਹੜਾ ਮੈਂ ਸਾਂਝਾ ਕੀਤਾ। ਬਹੁਤ ਮਾਣ ਹੁੰਦਾ ਇਹਨਾਂ ਸ਼ਖਸੀਅਤਾਂ ਦੇ ਉੱਤੇ ਜਿਹੜੇ ਸਾਡੇ ਪੁਰਖੇ ਆ, ਜੋ ਸਾਡੇ ਲਈ ਕਰਕੇ ਗਏ।
ਪੁਰਖੇ, ਹਾਂਜੀ।
ਮੈਨੂੰ ਲੱਗਦਾ ਵੀ ਸਾਡੀ ਨਲਾਇਕੀ ਆ ਵੀ ਅਸੀਂ ਉਹਨਾਂ ਚੀਜ਼ਾਂ ਨੂੰ ਜੇ ਪੂਰੀ ਦੀ ਪੂਰੀ ਉਦਾਂ ਹੀ ਸਾਂਭ ਸੰਭਾਲ ਉਹਨਾਂ ਦੀ ਨਹੀਂ ਕਰ ਸਕੇ। ਮੈਂ ਅੱਗੇ ਵੀ ਇਹ ਗੱਲ ਕਰਦਾ ਹੁੰਦਾ, ਲੇਕਿਨ ਉਹਨਾਂ ਨੇ ਜੋ ਸਾਡੇ ਲਈ ਕੀਤਾ, ਉਸ ਵੇਲੇ ਉਹਨਾਂ ਕੋਲ ਰਿਸੋਰਸਸ ਬਹੁਤ ਲਿਮਟਿਡ ਸੀਗੇ ਜੀ। ਜਿਹੜੀ ਗਰੀਬੀ ਦੇ ਵਿੱਚੋਂ, ਜਿਹੜੀ ਮੁਫਲਸੀ ਦੇ ਵਿੱਚੋਂ, ਜਿਹੜੀ ਮੁਸ਼ੱਕਤ ਦੇ ਵਿੱਚੋਂ ਨਿਕਲ ਕੇ ਉਹਨਾਂ ਲੋਕਾਂ ਨੇ ਇੰਨਾ ਕੁਝ ਅਚੀਵ ਕਰ ਲਿਆ, ਮੈਨੂੰ ਲੱਗਦਾ ਵੀ ਸਾਡੇ ਲਈ ਤਾਂ ਜਿਹੜੇ ਹੁਣ ਸਾਡੇ ਅੱਗੋਂ ਬਰਗਰ ਬੇਬੀ ਅਸੀਂ ਜੰਮੇ ਆ, ਇਹ ਤਾਂ ਵਿਚਾਰੇ ਉਦਾਂ ਹੀ ਰੂੰ ਰੂੰ ਕਰਨ ਲੱਗ ਪੈਂਦੇ ਆ।
ਹੂੰ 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 ਬਿਲਕੁਲ ਹਾਂਜੀ। ਬਿਲਕੁਲ, ਹਾਂ, ਛੋਟੀ ਜਿਹੀ ਮੁਸੀਬਤ ਤੇ ਉੱਤੇ ਰੋਣਾ ਧੋਣਾ।
ਦੇਖੋ ਵੀ ਉਹਨਾਂ ਸਮਿਆਂ ਦੇ ਵਿੱਚ ਅੰਬੇਦਕਰ ਸਾਹਿਬ ਨੇ ਜੋ ਅਚੀਵਮੈਂਟਸ ਕੀਤੀਆਂ, ਉਹ ਆਪਣੇ ਆਪ ਦੇ ਵਿੱਚ ਅੱਖਾਂ ਖੋਲ੍ਹਣ ਵਾਲੀਆਂ। ਉਹਨਾਂ ਦੀ ਮੈਂ ਕੁਆਲੀਫਿਕੇਸ਼ਨਸ ਪੜ੍ਹ ਰਿਹਾ ਸੀ, ਉਹਨਾਂ ਦਾ ਤਜਰਬਾ ਪੜ੍ਹ ਰਿਹਾ ਸੀ, ਉਹਨਾਂ ਦਾ ਵਿਜ਼ਨ ਦੇਖ ਰਿਹਾ ਸੀ।
ਚੀਜ਼ਾਂ ਆਪਣੇ ਆਪ ਦੇ ਵਿੱਚ, ਬਿਲਕੁਲ।
ਬਹੁਤ ਵੱਡੀ ਗੱਲ ਆ, ਇਹ ਛੋਟੀ ਗੱਲ ਨਹੀਂ ਹੈ। ਔਰ ਮੈਨੂੰ ਲੱਗਦਾ ਕਿ ਬਿਲਕੁਲ, ਜੇ ਭਾਰਤ ਜਿਵੇਂ 1947 ਵਾਲਾ ਸਮਾਂ ਆਉਂਦਾ ਹੈ, ਇਹ ਜਿਹੜੇ ਲੋਕ ਆ, ਇਹਨਾਂ ਨੇ ਜੇ ਉਸ ਵਕਤ ਕਾਗਜ਼ਾਂ ਪੱਤਰਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਥਾਂ ਸਿਰ ਨਾ ਕੀਤਾ ਹੁੰਦਾ, ਤਾਂ ਅੱਜ ਨੂੰ ਸਮਾਜ ਦੀ ਸਥਿਤੀ ਜਿਹੜੀ ਬਹੁਤ ਵੱਖਰੀ ਹੋਣੀ ਸੀ।
ਸਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਉਹਨਾਂ ਨੇ ਸਾਡੇ ਵਾਸਤੇ ਇੰਨਾ ਕੁਝ ਕੀਤਾ।
ਸੋ ਇੱਕ ਤਾਂ ਉਹਨਾਂ ਨੂੰ ਅਸੀਂ ਬਹੁਤ ਦਿਲੋਂ ਯਾਦ ਕਰਦੇ ਹਾਂ ਜੀ। ਹੁਣ ਰਹੀ ਗੱਲ ਪ੍ਰਤਾਪ ਸਿੰਘ ਬਾਜਵਾ ਸਾਹਿਬ ਦੀ। ਬਾਜਵਾ ਸਾਹਿਬ ਨੇ ਨਾ ਪਹਿਲਾਂ ਪਿਛਲੇ ਸੈਸ਼ਨ ਦੇ ਵਿੱਚ ਵਿਧਾਨ ਸਭਾ 'ਚ ਖੜ ਕੇ ਇਹ ਗੱਲ ਆਖੀ ਸੀ ਕਿ 32 ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਮੇਰੇ ਨਾਲ ਨੇ। ਉਹ ਕਹਿੰਦੇ ਮੈਨੂੰ ਫੋਨ ਕਾਲਾਂ ਆਉਂਦੀਆਂ ਰਹਿੰਦੀਆਂ ਰਾਤ ਬਰਾਤੇ ਵੀ ਭਾਜੀ ਅਸੀਂ ਅੰਦਰੋਂ ਤੁਹਾਡੇ ਨਾਲ ਹੀ ਆ, ਉਦਾਂ ਅਸੀਂ ਭਾਵੇਂ ਆਮ ਆਦਮੀ ਪਾਰਟੀ ਵਾਲੇ ਪਾਸੇ ਬੈਠੇ ਆ। ਹੁਣ ਇਸ਼ੂ ਕੀ ਆ ਗਿਆ, ਉਹ ਕਹਿੰਦਾ ਵੀ ਜਿਹੜੇ ਥਾਣਿਆਂ ਦੇ ਬਾਹਰ ਬੰਬ ਧਮਾਕੇ ਹੋ ਰਹੇ ਆ, ਤੁਸੀਂ ਬਹੁਤ ਵਾਰ ਖਬਰਾਂ ਕਵਰ ਕੀਤੀਆਂ ਕਿ ਹੁਣ ਬਟਾਲੇ ਬੰਬ ਧਮਾਕਾ ਹੋ ਗਿਆ ਜੀ, ਜਲੰਧਰ ਹੋ ਗਿਆ ਜੀ, ਪਟਿਆਲੇ ਹੋ ਗਿਆ ਜੀ।
ਗ੍ਰਨੇਡ ਨਾਲ ਹਮਲੇ ਹੁੰਦੇ ਆ ਜਿਹੜੇ, ਹਾਂਜੀ।
ਉਹ ਕਹਿੰਦੇ ਵੀ ਹੱਲੇ 32 ਗ੍ਰਨੇਡ ਹੋਰ ਚੱਲਣੇ ਆ। ਇੱਕ ਪ੍ਰਾਈਵੇਟ ਟੀਵੀ ਚੈਨਲ ਦੇ ਉੱਤੇ ਬਾਜਵਾ ਸਾਹਿਬ ਗੱਲਬਾਤ ਕਰ ਰਹੇ ਸੀ। ਉਹ ਕਹਿੰਦੇ 32 ਗ੍ਰਨੇਡ ਹੋਰ ਚੱਲਣੇ ਆ, ਵੀ ਭਗਵੰਤ ਮਾਨ ਨੂੰ ਤਾਂ ਪਤਾ ਹੀ ਨਹੀਂ ਹੈ, ਖਬਰ ਹੀ ਨਹੀਂ ਹੈ ਕੋਈ ਵੀ।
ਜੀ ਜੀ ਜੀ
ਹੁਣ ਭਗਵੰਤ ਮਾਨ ਹੁਣੀ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਪੱਟਾਂ ਨੂੰ ਤੇਲ ਲਾ ਕੇ ਉਡੀਕਦੇ ਸੀ ਵੀ ਕਿਹੜੀ ਘੜੀ ਅਗਲਾ ਕੋਈ ਇਦਾਂ ਦੀ ਗੱਲ ਕਵੇ। ਉਹਨੇ ਝੱਟ ਦੇਣੀ ਪੁਲਿਸ ਭੇਜਤੀ ਬਾਜਵਾ ਸਾਹਿਬ ਦੇ ਘਰੇ। ਉਹ ਕਹਿੰਦੇ ਵੀ ਇਹ ਤਾਂ ਸੀਆਈਡੀ ਦੇ ਵੀ ਉੱਤੇ ਪ੍ਰੋਗਰਾਮ ਹੈ ਇਹਨਾਂ ਦਾ ਤਾਂ, ਵੀ ਇਹ ਤਾਂ ਸਾਡੀ ਪੰਜਾਬ ਪੁਲਿਸ ਦੀ ਸੀਆਈਡੀ ਦੀ ਏਡੀ ਖਤਰਨਾਕ ਟੀਮ ਆ, ਉਹਨਾਂ ਦੇ ਕੋਲ ਵੀ ਜਾਣਕਾਰੀ ਨਹੀਂ ਹੈ ਜਿਹੜੀ ਬਾਜਵਾ ਸਾਹਿਬ ਜਾਣਕਾਰੀ ਲਈ ਫਿਰਦੇ ਆ।
ਬਿਲਕੁਲ, ਹਾਂ। ਹਾਂ, ਜਿਹੜੀ ਇਹਨਾਂ ਨੇ ਸਾਂਝੀ ਕੀਤੀ।
ਉਹ ਉਹਨਾਂ ਨਾਲ ਇਹ ਵੀ ਕਹਿ ਦਿੱਤਾ ਲਾਈਵ ਹੋ ਕੇ ਭਗਵੰਤ ਮਾਨ ਉਹਨਾਂ ਨੇ, ਉਹ ਕਹਿੰਦੇ ਵੀ ਜੇ ਮੈਂ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਇਹ ਵੀ ਐਲਾਨ ਕਰ ਦਿੰਦਾ ਵੀ ਜੇ ਬਾਜਵਾ ਸਾਹਿਬ ਤੁਹਾਡੀ ਇਹ ਜਾਣਕਾਰੀ ਝੂਠੀ ਹੋਈ, ਕਿਉਂਕਿ ਪਬਲਿਕ ਡੋਮੇਨ ਤੇ ਤੁਸੀਂ ਇਹ ਗੱਲ ਆਖੀ ਆ।
ਹੂੰ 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 ਬਸ ਬਸ, ਹਾਂ।
ਹੁਣ ਤੁਸੀਂ ਪਬਲਿਕ ਡੋਮੇਨ ਤੇ ਬੈਠੇ ਹੋ, ਕੋਈ ਵੀ ਗੱਲ ਤੁਸੀਂ ਕਹੋਗੇ ਤੁਹਾਡੀ ਜ਼ਿੰਮੇਵਾਰੀ ਆ। ਮੈਂ ਤਾਂ ਔਲੇ ਨਿਕਲ ਜਾਣਾ।
ਬਿਲਕੁਲ, ਹਾਂ।
ਮੈਂ ਕਹਿਣਾ ਮੇਰਾ ਕੋਈ ਕਸੂਰ ਨਹੀਂ ਉਹ 'ਚ, ਇਹ ਤਾਂ ਗਰਚਾ ਜੀ ਦਾ ਬਿਆਨ ਆ।
ਵੀ ਹੁਣ ਹੁਣ ਭਗਵੰਤ ਮਾਨ ਕਹਿੰਦੇ ਕਿ ਕਾਰਵਾਈ ਕਰਾਂਗੇ।
ਉਹ ਕਹਿੰਦੇ ਵੀ ਜੇ ਝੂਠਾ ਬਿਆਨ ਨਿਕਲਿਆ ਤੁਹਾਡਾ ਹੁਣ ਪੁਲਿਸ ਜਿਹੜੀ ਆ, ਉਹ ਬਾਜਵਾ ਸਾਹਿਬ ਦੇ ਘਰ ਤੁਰੀ ਫਿਰਦੀ ਆ ਵੀ ਬਾਜਵਾ ਸਾਹਿਬ ਜੀ, ਤੁਹਾਨੂੰ ਇੰਨੀ ਜਾਣਕਾਰੀ ਆ, ਆਪਾਂ ਜ਼ਰੂਰ ਬੰਦੇ ਮਰਾਉਣੇ ਆ, ਆਪਾਂ ਜਿਹੜੇ 32 ਗ੍ਰਨੇਡ ਤੁਹਾਨੂੰ ਪਤਾ ਹੀ ਆ ਵੀ ਆਉਂਦੇ ਸਮੇਂ 'ਚ ਚੱਲਣੇ ਆ, ਨਹੀਂ ਵੀ ਅਸੀਂ ਬਚਾ ਲਈਏ, ਅਸੀਂ ਪ੍ਰੀਵੈਂਟਿਵ ਮੈਜਰਮੈਂਟਸ ਲੈ ਲਈਏ।
ਲੰਮੇ ਹੱਥੀ ਲਾਵਾਂਗੇ। ਜੇ ਝੂਠਾ ਨਿਕਲਿਆ।
ਸੋ ਜਿਹੜੀ ਸਿਆਸਤ ਆ ਨਾ ਗਰਚਾ ਜੀ, ਉਹ ਬਹੁਤ ਨਿੱਘਰੀ ਜਾਂਦੀ ਆ। ਮੈਂ ਆਉਂਦੇ ਆਉਂਦੇ ਨਾ ਇੱਕ ਬਹੁਤ ਮੇਰੇ ਪਿਆਰੇ ਮਿੱਤਰ ਆ, ਉਹਨਾਂ ਦਾ ਫੋਨ ਆ ਗਿਆ। ਉਹਨਾਂ ਨੇ 35 ਸੱਟੇ, ਨਾ ਸਤਿ ਸ੍ਰੀ ਅਕਾਲ ਨਾ ਰਾਮ ਸੱਤ। ਉਹ ਕਹਿੰਦੇ ਵੀ ਪਰਮਿੰਦਰ ਜੀ, ਤੁਹਾਨੂੰ ਨਹੀਂ ਲੱਗਦਾ ਵੀ ਇੰਡੀਆ ਪਾਕਿਸਤਾਨ ਵਾਲੀ ਰਾਜਨੀਤੀ ਜਿਹੜੀ ਆ, ਉਹ ਸਾਡੇ ਇਹਨਾਂ ਮੁਲਕਾਂ ਦੇ ਵਿੱਚ ਵੀ ਹੋ ਗਈ, ਆਸਟ੍ਰੇਲੀਆ 'ਚ ਵੀ ਤੇ ਨਿਊਜ਼ੀਲੈਂਡ ਵਿੱਚ ਵੀ? ਮੈਂ ਕਿਹਾ ਜੀ ਵੀ ਤੁਸੀਂ ਖੁੱਲ੍ਹ ਕੇ ਗੱਲ ਕਰੋ, ਪਰ ਮੈਂ ਕਿਹਾ ਮੇਰੇ ਕੋਲ ਸਮਾਂ ਘੱਟ ਆ। ਉਹ ਕਹਿੰਦੇ ਕੋਈ ਨਹੀਂ, ਜਦੋਂ ਸਮਾਂ ਹੋਇਆ ਤੁਸੀਂ ਮੈਨੂੰ ਫੋਨ ਕਰੋ, ਮੈਂ ਤੁਹਾਨੂੰ ਖੁੱਲ੍ਹ ਕੇ ਗੱਲ ਕਰੂੰਗਾ। ਜਿਹੜੀ ਸਾਡੀ ਰਾਜਨੀਤੀ ਹੈ ਨਾ ਜੀ ਇਹਨਾਂ ਮੁਲਕਾਂ ਦੀ, ਜਿਹੜੇ ਸਾਡੇ ਦੱਖਣੀ ਏਸ਼ੀਆਈ ਭਾਈਚਾਰੇ ਦੇ ਜੁੜੇ ਜੁੜੇ ਚਿਹਰੇ ਆ, ਚਾਹੇ ਉਹ ਲੋਕਲ ਗਵਰਨਮੈਂਟ ਦੇ ਵਿੱਚ ਆ, ਚਾਹੇ ਉਹ ਫੈਡਰਲ ਗਵਰਨਮੈਂਟ ਦੇ ਵਿੱਚ ਆ, ਉਹਨਾਂ ਨੂੰ ਸਥਾਨਕ ਮੁੱਦਿਆਂ ਦੇ ਉੱਤੇ ਇੱਥੋਂ ਦੇ ਐਥਿਕਸ ਦੇ ਮੁਤਾਬਕ ਆਪਣੀ ਲੜਾਈ ਲੜਨੀ ਪੈਣੀ ਆ। ਉਹ ਕਹਿੰਦੇ ਵੀ ਜਿਹੜੇ ਵਾਅਦੇ ਆ, ਜਿਹੜੇ ਲਾਰੇ ਆ, ਉਹ ਚਾਹੇ ਗੋਰਾ ਰਾਜਨੀਤੀਵਾਨ ਆ, ਚਾਹੇ ਸਾਡੇ ਭਾਰਤੀ ਮੂਲ ਦਾ ਹੈ, ਚਾਹੇ ਪਾਕਿਸਤਾਨੀ ਮੂਲ ਦਾ ਹੈ, ਵੀ ਇਹ ਸਾਰੇ ਲਗਭਗ ਇੱਕੋ ਰੱਸੇ ਬੰਨ੍ਹਣੇ ਵਾਲੇ ਆ।
ਲਾਰੇ। ਬਿਲਕੁਲ ਹਾਂ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਉਣ ਵਾਲੇ ਕੱਲ ਪਾਕਿਸਤਾਨੀ ਪੰਜਾਬੀ ਡਾਕਟਰ ਅਸ਼ਰਫ ਚੌਧਰੀ ਹੁਣੀ ਤੇ ਨਾਲ ਭਾਰਤੀ ਪੰਜਾਬ ਤੋਂ ਬੀਬੀ ਅਵਿਨਾਸ਼ ਕੌਰ ਧਾਲੀਵਾਲ, ਇਹਨਾਂ ਨੇ ਲੋਕਲ ਕਮਿਊਨਿਟੀ ਬੋਰਡ ਦੇ ਕੈਂਡੀਡੇਟ ਦੇ ਤੌਰ ਤੇ ਇੱਥੇ ਮੁਲਾਕਾਤ ਲਈ ਆਉਣਾ ਆ। ਤਾਂ ਉਹਨਾਂ ਨੂੰ ਪੁੱਛ ਲਾਂਗੇ ਵੀ ਕਿਹੜੇ ਮੁੱਖ ਮੁੱਦੇ ਆ ਜਿਨ੍ਹਾਂ ਤੇ ਉਹ ਆਪਣੇ ਜਿਹੜੇ ਦਾਅਵੇ ਆ ਜਾਂ ਵਾਅਦੇ ਆ ਜਾਂ ਲਾਰੇ ਆ, ਉਹ ਸਾਡੇ ਲੋਕਾਂ ਨਾਲ ਸਾਂਝੇ ਕਰਨੇ ਚਾਹੁਣਗੇ। ਸੋ ਇਹ ਤਰਥੱਲੀ ਕਾਫੀ ਮਚੀ ਹੋਈ ਹੈ ਹਫ਼ਤਿਆਂ ਦੇ ਦੌਰਾਨ। ਇਹਨਾਂ ਗੱਲਾਂ ਦੇ ਕਰਕੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਭੁਚਾਲ ਆਇਆ ਹੋਇਆ। ਤੇ ਬਾਜਵਾ ਸਾਹਿਬ ਮੈਨੂੰ ਲੱਗਦਾ ਵੀ ਥੋੜਾ ਜਿਹਾ ਚੱਕਵੀਂ ਗੱਲ ਕਰ ਗਿਆ, ਕਿਉਂਕਿ ਹੁਣ ਉਹਨੂੰ ਜਸਟੀਫਾਈ ਕਰਨਾ ਥੋੜਾ ਔਖਾ ਹੋ ਜਾਣਾ। ਜੇ ਤੁਹਾਡੇ ਕੋਲੇ ਜਾਣਕਾਰੀ ਹੈ, ਜਿੰਨੀ ਛੇਤੀ ਹੋ ਸਕੇ ਉਹ ਤਾਂ ਜਾਣਕਾਰੀ ਤੁਹਾਨੂੰ ਪੰਜਾਬ ਪੁਲਿਸ ਨੂੰ ਦੇਣੀ ਚਾਹੀਦੀ ਹੈ ਵੀ ਭਾਈ ਤੁਸੀਂ ਜ਼ਰੂਰ ਨੁਕਸਾਨ ਕਰਾਉਣਾ।
ਪ੍ਰੂਫ ਚਾਹੀਦੇ ਆ। ਇੰਟੈਲੀਜੈਂਸ।
ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ। ਜਿਹੜੀ ਰਾਜਨੀਤੀ ਹੈ ਜੀ, ਉਹ ਅਪਰਾਧ ਦੀ ਬਿਰਤੀ, ਅਪਰਾਧ ਦੀ ਦੁਨੀਆ ਦੇ ਨਾਲ ਇੰਨੀ ਜ਼ਿਆਦਾ ਰਲਗੱਡ ਜੇ ਹੋ ਚੁੱਕੀ ਆ, ਤੇ ਇਹਦੇ ਵਿੱਚ ਫਿਰ ਪੰਜਾਬ ਪੁਲਿਸ ਦਾ ਰੋਲ ਜਿਹੜਾ ਉਹ ਕਿੱਥੇ ਆ? ਪੰਜਾਬ ਦੇ ਡੀਜੀਪੀ ਕਿੱਥੇ ਆ ਗੌਰਵ ਯਾਦਵ?
ਪਰ ਪਰਮਿੰਦਰ ਭਾਜੀ, ਇੱਕ ਗੱਲ ਤਾਂ ਚਲੋ ਸੋਚਣ ਵਾਲੀ, ਇਹ ਤਾਂ ਗੱਲ ਵੱਖਰੀ ਹੈ ਨਾ ਕਿ ਉਹਨਾਂ ਨੇ ਜਿਹੜੀ ਬਿਆਨਬਾਜ਼ੀ ਕੀਤੀ ਆ, ਉਹਦੇ ਉੱਤੇ ਐਕਸ਼ਨ ਵੀ ਲੈਣਗੇ, ਸਰਕਾਰ ਲਏਗੀ, ਠੀਕ ਹੈ ਨਾ, ਵੀ ਜਿਹੜੀ ਤੁਸੀਂ ਬਿਆਨਬਾਜ਼ੀ ਕੀਤੀ ਆ, ਉਹ ਕਿਸ ਬੇਸ ਤੇ ਕੀਤੀ ਆ। ਤੋ ਅਸਲ ਦੇ ਵਿੱਚ ਜੇ ਦੇਖਿਆ ਜਾਵੇ ਤੇ ਜਿਸ ਹਿਸਾਬ ਨਾਲ ਗ੍ਰਨੇਡ ਨਾਲ ਹਮਲੇ ਹੁੰਦੇ ਆ, ਤਾਂ ਕੁਝ ਤਾਂ ਹੈ ਨਾ ਇਹਦੇ ਵਿੱਚ।
ਨਹੀਂ, ਕਾਫੀ ਸਟਰੋਂਗ ਗ੍ਰਨੇਡ ਆ ਜੀ ਉਹ।
ਹਾਂਜੀ ਬਿਲਕੁਲ।
ਇਦਾਂ ਨਹੀਂ ਹੈਗਾ ਵੀ ਉਹ ਕੱਲਾ ਫੌਜੀ ਬੰਬ ਆ ਜਿਹੜਾ ਉਹਦੀ ਦੀਵਾਲੀ ਨੂੰ ਚਲਾਉਂਦੇ ਹੁੰਦੇ ਸੀ।
ਬਿਲਕੁਲ ਹਾਂ, ਪਿੱਛੇ ਰਹੇ ਹੁਣ ਤੁਸੀਂ ਦੇਖੋ ਕਿ ਇੱਕ ਵਿਧਾਇਕ ਦੇ ਘਰ ਦੇ ਵਿੱਚ
ਤੁਹਾਨੂੰ ਪਤਾ ਜਿਹੜਾ ਮਨੋਰੰਜਨ ਕਾਲੀਆ ਜਿਹੜੇ ਹੈਗੇ ਆ ਬੀਜੇਪੀ ਦੇ, ਉਹਨਾਂ ਦਾ ਜਿਹੜਾ ਸਿਕਿਉਰਿਟੀ ਗਾਰਡ ਸੀ ਉਹ ਜ਼ਖਮੀ ਹੋਇਆ ਉਹਦੇ ਵਿੱਚ।
ਅੱਛਾ, ਓਕੇ।
ਹਾਂਜੀ, ਉਹ ਘਰ ਦਾ ਬਾਹਰਲੀ ਬੈਠਕ ਦਾ, ਉਹਨਾਂ ਦਾ ਬਰਾਂਡੇ ਦਾ ਉਹ ਫਰਸ਼ ਕਾਫੀ ਪੁੱਟਿਆ ਗਿਆ।
ਪਰ ਮੀਡੀਆ ਦੇ ਹਿਸਾਬ ਦੇ ਨਾਲ ਤਾਂ ਕੋਈ ਜਾਨੀ ਮਾਲੀ ਨੁਕਸਾਨ ਮਾਲੀ ਹੋਇਆ, ਚਲੋ
ਚਲੋ ਪਰਮਾਤਮਾ ਨੇ ਕਿਰਪਾ ਕੀਤੀ ਵੀ ਨਹੀਂ ਕੋਈ ਜਾਨੀ ਨੁਕਸਾਨ ਹੋਇਆ।
ਬਿਲਕੁਲ ਹਾਂ।
ਪਰ ਇਹ ਆ ਕਿ ਗ੍ਰਨੇਡ ਜਿਹੜੇ ਆ ਉਹ ਕਾਫੀ ਸਟਰੋਂਗ ਆ ਜੀ, ਕਾਫੀ ਵੱਡੀ ਕਪੈਸਿਟੀ ਵਾਲੇ ਆ ਉਹ।
ਸਟਰੋਂਗ ਹੈ।
ਤੇ ਦੇਖੋ ਕਿੱਦਾਂ ਉਹ ਮੈਨੇਜ ਹੁੰਦੇ ਹੋਣਗੇ, ਕਿੱਦਾਂ ਉਹ ਲੋਕਾਂ ਦੇ ਵਿੱਚੋਂ, ਸਮਾਜ ਦੇ ਵਿੱਚੋਂ ਹੀ ਨਿਕਲ ਕੇ ਲੋਕਾਂ ਦੇ ਘਰਾਂ ਤੱਕ ਜਾ ਰਹੇ ਆ।
ਨਿਕਲ ਕੇ ਹਮਲਾ
ਇਹ ਫਿਕਰਮੰਦੀ ਵਾਲੀ ਗੱਲ ਆ। ਕੈਨਬਰਾ ਬਹੁਤ ਸੋਹਣਾ ਵਿੰਡੀ ਨਗਰ ਆ, ਜਿਵੇਂ ਵੈਲਿੰਗਟਨ ਇੱਥੋਂ ਦੀ ਰਾਜਧਾਨੀ ਹੈ, ਇੱਥੇ ਆਸਟ੍ਰੇਲੀਆ ਦੀ ਰਾਜਧਾਨੀ ਕੈਨਬਰਾ ਤੋਂ ਸਾਡਾ
ਹਵਾ ਹਾਰਾ ਜ਼ਿਆਦਾ ਆ।
ਬਹੁਤ ਸੋਹਣੀ ਦਸਤਾਰ ਸਜਾਉਂਦੇ ਪਰਮਜੀਤ ਨਾਰਾਇਣ ਹੋਣੀ, ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਲਾਈਨਾਂ ਵਾਲਾ ਝੱਗਾ ਟ੍ਰੈਂਡ ਵਿੱਚ ਅੱਜ
ਟ੍ਰੈਂਡ ਵਿੱਚ, ਬਿਲਕੁਲ। ਹਾਂ, ਜਿਸ
ਮੈਂ ਵੈਸੇ ਪਲੇਨ ਝੱਗਾ ਹੀ ਪਾ ਕੇ ਆਉਣਾ ਸੀ। ਪਰ ਮੈਂ ਕਿਹਾ ਵੀ ਕਿਉਂਕਿ ਗਰਚਾ ਜੀ ਨੇ ਪਲੇਨ ਪਾਇਆ,
ਮੈਂ ਫਿਰ ਰਹਿਣ ਹੀ ਦਿੰਦੇ ਆ, ਤੁਸੀਂ ਲਾਈਨਾਂ ਵਾਲਾ।
ਜਿਹੜਾ ਜਿਹੜਾ ਝੱਗਾ ਸਹੁਰੇ ਦੇ ਦਿੰਦੇ ਆ, ਆਪਾਂ ਵਾਹਿਗੁਰੂ ਕਹਿ ਕੇ ਪਾ ਲਈਦਾ ਜੀ।
ਵੈਸੇ ਸ਼ਰਮ ਤਾਂ ਨਹੀਂ ਆਉਂਦੀ ਹੈਗੀ? ਤੁਸੀਂ ਆਪਣੀ ਕਮਾਈ ਦਾ ਖਾਇਆ ਕਰੋ, ਸਹੁਰੇ ਕੋਲ ਕਿਉਂ ਮੰਗਦੇ ਤੁਸੀਂ?
ਮੇਰੇ ਕੋਲ ਹੈਗੇ ਆ ਜੀ, ਤਾਂ ਪਾ ਕੇ ਆਈਦੇ।
ਨਹੀਂ ਨਹੀਂ, ਹੁਣ ਤੁਸੀਂ ਮੰਗਦੇ ਹੋਵੋਗੇ ਤੇ ਅਗਲੇ ਤਾਂ ਹੀ ਦਿੰਦੇ ਆ ਨਾ।
ਮੰਗੀ ਦਾ ਨਹੀਂ ਅਗਲਾ। ਹੁਣ ਦੇਖੋ, ਜੇ ਸਰਦਾਰ ਜਵਾਈ ਲੱਭਿਆ ਉਹਨਾਂ ਨੇ, ਤਾਂ ਜਿੱਦਾਂ ਦੀ ਪੱਗ ਆ ਉਹਦੇ ਨਾਲ ਦਾ ਮੈਚਿੰਗ ਝੱਗਾ ਵੀ ਤਾਂ ਦਿੰਦਾ ਹੀ ਅਗਲਾ।
ਅੱਛਾ ਜੀ, ਠੀਕ।
ਜਿਹੜਾ ਆਪਣੇ ਆਪ ਆਉਂਦਾ ਆ ਲੈਣ ਦਿਓ, ਤੁਸੀਂ ਕਾਹਲੀ ਮੱਚਦੇ ਆ?
ਬਿਲਕੁਲ ਜੀ, ਬਿਲਕੁਲ।
ਸੋਨਾ ਬੱਲ ਹੁਣੀ ਕਹਿੰਦੇ ਸਤਿ ਸ਼੍ਰੀ ਅਕਾਲ ਭਾਜੀ ਤੇ ਗਰਚਾ ਜੀ।
ਜੀ।
ਤੇ ਸੋਨਾ ਬੱਲ ਜੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਤੇ ਗਗਨ ਅੰਜਾਨਾ ਜੀ ਸਤਿ ਸ਼੍ਰੀ ਅਕਾਲ, ਕਹਿੰਦੇ ਭਾਜੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਬਿਲਕੁਲ ਜੀ, ਅਸੀਂ ਜ਼ਿਕਰ ਕਰਕੇ ਹਟੇ ਹਾਂ।
ਬਿਲਕੁਲ ਜੀ, ਮੁਬਾਰਕਾਂ ਸਾਰਿਆਂ ਨੂੰ।
ਅਸੀਂ ਤਾਂ ਇਹਨਾਂ ਲੋਕਾਂ ਦਾ, ਆਪਣੇ ਪੁਰਖਿਆਂ ਦਾ, ਆਪਣੇ ਜਿਹੜੇ ਪੂਰਵਜ ਆਪਾਂ ਹਿੰਦੀ 'ਚ ਕਹਿ ਦਿੰਦੇ ਹਾਂ, ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਵੱਡੀ ਗੱਲ ਇਹ ਹੁੰਦੀ ਆ ਵੀ ਜਿਹੜੀ ਸਾਡੀ ਉਸਾਰੀ ਆ, ਸਮਾਜ ਦੀ ਉਸਾਰੀ ਆ, ਸਾਡੀ ਸ਼ਖਸੀਅਤ ਦੀ ਉਸਾਰੀ ਆ, ਉਹ ਇਹਨਾਂ ਪੁਰਖਿਆਂ ਦੇ ਸਿਰ ਤੇ ਹੀ ਆ। ਜਿਹੜੀਆਂ ਉਹਨਾਂ ਨੇ ਪਗਡੰਡੀਆਂ ਜੇ ਉਹ ਨਾ ਪਾਈਆਂ ਹੁੰਦੀਆਂ, ਅੱਜ ਅਸੀਂ ਉਹਨਾਂ ਪਗਡੰਡੀਆਂ ਦੇ ਵੱਡੇ ਰਾਹ ਬਣਾ ਕੇ ਉਹਨਾਂ ਤੇ ਗੱਡੀਆਂ ਭਜਾਉਣ ਜੋਗੇ ਨਾ ਹੁੰਦੇ। ਸੋ ਕੋਈ ਵੀ ਕਿਸੇ ਵੀ ਪੱਖ ਤੋਂ ਜਿਹੜਾ ਵੀ ਕਿਸੇ ਦਾ ਯੋਗਦਾਨ ਹੈ, ਉਹਨੂੰ ਪੂਰੀ ਸ਼ਿੱਦਤ ਨਾਲ ਯਾਦ ਕੀਤਾ ਜਾਣਾ ਚਾਹੀਦਾ। ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਉਧਰੋਂ ਟਰੰਪ ਨੇ ਤਰਥੱਲੀ ਮਚਾਈ ਹੋਈ ਜੀ ਦੁਨੀਆ ਭਰ ਦੇ ਵਿੱਚ। ਤੇ
ਜਿਸ ਹਿਸਾਬ ਨਾਲ ਪਰਮਿੰਦਰ ਭਾਜੀ ਨੇ ਤਰਥੱਲੀ ਮਚਾਈ, ਜਿਸ ਹਿਸਾਬ ਨਾਲ ਧਮਕੀਆਂ ਦੇ ਰਹੇ ਆ, ਠੀਕ ਹੈ ਨਾ, ਪਹਿਲਾਂ ਤਾਂ ਮੰਮੀਆਂ ਕਹਿੰਦੀਆਂ ਹੁੰਦੀਆਂ ਸੀ ਬੱਚੇ ਸੌਂ ਜਾ, ਨਲੂਆ ਆ ਜਾਊਗਾ। ਹੁਣ ਮੈਨੂੰ ਲੱਗਦਾ ਇਹ ਉਲਟਾ ਹੋ ਜਾਣਾ ਕਿ ਬੱਚੇ ਚੁੱਪ ਲੁਕ ਜਾਓ। ਵਿਦੇਸ਼ਾਂ ਦੇ ਵਿੱਚ ਜਿਹੜੇ ਹੁਣ ਬੱਚੇ ਜਿਹੜੇ ਹੈਗੇ ਆ, ਸੋ ਉਹਨਾਂ ਨੂੰ ਕਹਿਣਾ ਲੁਕ ਜਾਓ, ਨਹੀਂ ਤਾਂ ਟਰੰਪ ਆ ਜਾਊਗਾ।
ਦੇਖੋ, ਨਲੂਏ ਸਭ ਦਾ ਆਪਣਾ ਸਥਾਨ ਹੈ।
ਬਿਲਕੁਲ, ਹਾਂ।
ਤੇ ਪਰ ਟਰੰਪ ਨੇ ਆਰਥਿਕ ਤੌਰ ਦੇ ਉੱਤੇ ਜੋ ਜਿੰਨੀ ਜ਼ਿਆਦਾ ਝੰਜੋੜਿਆ ਦੁਨੀਆ ਦੀ ਆਰਥਿਕਤਾ ਨੂੰ, ਇਹ ਬਹੁਤ ਫਿਕਰਮੰਦੀ ਵਾਲੀ ਗੱਲ ਆ। ਨਿਊਜ਼ੀਲੈਂਡ ਵਰਗਾ ਮੁਲਕ ਜਿਹੜਾ ਕਿ ਕੋਵਿਡ ਤੋਂ ਬਾਅਦ ਦੁਬਾਰਾ ਪੈਰਾਂ ਸਿਰ ਆਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ, ਆਰਥਿਕ ਮੰਦੀ ਦੇ ਝੰਬੇ ਹੋਏ ਇਸ ਮੁਲਕ ਨੂੰ ਕਿਤੇ ਨਾ ਕਿਤੇ ਉਮੀਦ ਸੀਗੀ ਕਿ ਕ੍ਰਿਸਮਸ ਤੋਂ ਬਾਅਦ ਫਰਵਰੀ, ਫਰਵਰੀ ਤੋਂ ਬਾਅਦ ਮਾਰਚ, ਮਾਰਚ ਤੋਂ ਬਾਅਦ ਅਪ੍ਰੈਲ, ਕਿਤੇ ਨਾ ਕਿਤੇ ਕਹਾਣੀ ਜਿਹੜੀ ਸੂਤ ਆ ਜਾਣੀ ਆ। ਮੇਰੀ ਹਫ਼ਤਿਆਂ ਦੇ ਦੌਰਾਨ ਜਿੱਥੇ ਕ੍ਰਿਸਮਸ ਦੇ ਦੌਰਾਨ, ਮਾਫ ਕਰਨਾ, ਪਿਕਨਿਕ ਦੇ ਦੌਰਾਨ ਜਿਹੜੀ ਗੱਲਬਾਤ ਹੋਈ ਆਪਣੇ ਮਿੱਤਰਾਂ ਦੇ ਨਾਲ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਬਿਜ਼ਨਸ ਜਿਹੜੇ ਆ ਦੁਬਾਰਾ ਉਸ ਲੈਵਲ ਤੇ ਆਏ ਨਹੀਂ ਜਿਸ ਲੈਵਲ ਤੇ ਆਉਣੇ ਚਾਹੀਦੇ ਸੀ। ਸੋ ਰਵੀ ਮਾਹਲ ਸਾਡੇ ਬਹੁਤ ਪਿਆਰੇ ਮਿੱਤਰ ਨੇ, ਨਵਜੋਤ ਸਿੱਧੂ ਹੋਣੀ, ਜਾਂ ਆਪਣੇ ਹੇਸਟਿੰਗਸ ਤੋਂ ਭਾਜੀ ਜਿਹੜੇ ਬਲਵਿੰਦਰ ਸੰਧੂ ਹੋਣੀ, ਹਰਿੰਦਰ ਮਾਨ ਸਾਡਾ ਬਹੁਤ ਪਿਆਰਾ ਮਿੱਤਰ ਪਟਿਆਲੇ ਤੋਂ। ਜਦੋਂ ਇਹਨਾਂ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਜੀ, ਔਰ ਇਹ ਸਾਡੇ ਬਹੁਤ ਮਿਹਨਤੀ ਬੰਦੇ ਆ ਜਿਨ੍ਹਾਂ ਨੇ ਬਹੁਤ ਛੋਟੇ ਲੈਵਲ ਤੋਂ ਤਰੱਕੀ ਕਰਕੇ ਬਹੁਤ ਆਮ ਪਰਿਵਾਰਾਂ ਦੇ ਵਿੱਚੋਂ ਆ ਕੇ ਤਾਂ ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਆਪਣੇ ਥਾਂ ਬਣਾਏ, ਮੁਕਾਮ ਹਾਸਲ ਕੀਤੇ, ਸਥਾਪਤੀ ਦੇ ਦੌਰ ਵੱਲ ਵਧ ਰਹੇ ਆ। ਤੇ ਇੱਕਦਮ ਇਹ ਵਿਚਾਲੇ ਜਿਹੜੀ ਆਰਥਿਕ ਤੌਰ ਦੇ ਉੱਤੇ ਮੰਦੀ ਆਈ ਆ, ਇਹਨੇ ਕਾਫੀ ਨੁਕਸਾਨ ਕੀਤਾ ਜੀ। ਨਾਲ ਨਾਲ ਮੈਂ ਬੜੀ ਸ਼ਿੱਦਤ ਨਾਲ ਆਪਣੇ ਪਿਆਰਿਆਂ ਨੂੰ ਯਾਦ ਕਰਨਾ ਚਾਹੁੰਦਾ।
ਜੀ
ਰਾਮ ਚੌਧਰੀ ਜੀ ਕਹਿੰਦੇ ਰਾਮ ਰਾਮ ਜੀ। ਟੀਨੂ ਰੀਨਾ ਮੁਲਤਾਨੀ ਜੀ ਕਹਿੰਦੇ ਸਤਿ ਸ੍ਰੀ ਅਕਾਲ ਜੀ। ਟੀਨੂ ਰੀਨਾ ਮੁਲਤਾਨੀ ਹੁਣੀ ਚਿੱਟਾ ਕੁੜਤਾ ਪਜਾਮਾ ਪਾ ਕੇ ਨਿਰਵੈਰ ਪੰਨੂ ਦਾ ਸ਼ੋਅ ਜਿਹੜਾ ਉਹ ਦੇਖਣ ਜਾਣਗੇ। ਮੁੱਛ ਮਰੋੜ ਉਹਨਾਂ ਨੇ ਜਲੰਧਰੋਂ ਮੰਗਾ ਲਿਆ। ਤੇ ਆਪ ਇਹਨਾਂ ਦਾ ਸੰਬੰਧ ਭਾਵੇਂ ਟਾਂਡੇ ਲੱਗੇ ਆ, ਤੇ ਇਹ ਬੰਦੇ ਸਾਡੇ ਸ਼ੌਕੀਨ ਆ ਜੀ। ਤੇ ਦੂਜੇ ਪਾਸੇ ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਆਪਣੇ ਪਿਆਰਾਂ ਦਾ। ਹੈਮਿਲਟਨ ਦੇ ਵਿੱਚ ਸਾਡੇ ਜਿਹੜੇ ਲਗਾਤਾਰਤਾ ਦੇ ਨਾਲ ਜੁੜੇ ਹੋਏ ਜੀ ਸਾਡੇ ਸਹਿਯੋਗੀ ਮਿੱਤਰ, ਬਰੁੱਕ ਲਾਅ ਦੀ ਟੀਮ, ਮਨਿੰਦਰ ਕੌਰ ਸਿੱਧੂ ਹੁਣੀ, ਕਰਾਊਨ ਆਟੋਮੋਟਿਵ ਤੋਂ ਸੁਖ ਸੰਧੂ, ਹੈਮਿਲਟਨ ਲੇਕ ਲਿੰਕ ਤੋਂ ਲਖਮਿੰਦਰ ਸੰਧੂ ਤੇ ਡਾਕਟਰ ਦਿਲਾਵਰ ਸੰਧੂ, ਰੋਟੋਟੋਨਾ ਫੂਡ ਮਾਰਟ ਤੋਂ ਹਰਪ੍ਰੀਤ ਸੰਧੂ, ਟੀਮ ਹੈਮਨ ਹੈਮਿਲਟਨ ਤੋਂ ਸਾਡਾ ਵੀਰ ਮਨਜੀਤ ਜੋਸਫ ਰੀਅਲ ਐਸਟੇਟ ਦੀ ਇੰਡਸਟਰੀ ਦੇ ਵਿੱਚ, ਕਿੰਗਸ ਕਰੀਮਰੀ ਤੋਂ ਭਾਜੀ ਪਰਮਜੀਤ ਸਿੰਘ ਜੀ ਅਤੇ ਮੈਕਸ ਏ ਕਲੀਨ ਲਾਂਡਰੋਮੇਟ ਤੋਂ ਸਚਿਨ ਧਮੀਜਾ, ਟਿੱਕੀਆਂ ਛੋਲੇ ਉਹਨਾਂ ਨੇ ਬੜੇ ਮਾਣ ਦੇ ਨਾਲ ਛਕਾਏ ਜੀ। ਨੈਸਟ ਫਰਨੀਚਰ ਤੋਂ ਸੁਭਾਗ ਜੋੜੀ ਗੁਰਪ੍ਰੀਤ ਸਿੰਘ ਢੱਡਾ ਤੇ ਸੰਦੀਪ ਕੌਰ ਸਾਡੀ ਧਿਆਣੀ GM finance ਤੋਂ ਵੀਰ ਮਨਦੀਪ ਰਾਏ ਤੇ ਗਗਨ ਜਟਾਣਾ, ਕੁਆਲਿਟੀ ਹੈਮਿਲਟਨ ਤੋਂ ਸਾਡਾ ਭਰਾ ਹੈਮਿਲਟਨ ਹਰਿੰਦਰ ਮਾਨ ਜੀ, ਸਮਾਰਟ ਆਟੋ ਕਲੀਨਿਕ ਤੋਂ ਲਲਿੰਦਾ ਜੀ, ਗਲੋਬਲ ਸਾਈਨਰਜੀਜ਼ ਅਕਾਊਂਟਿੰਗ ਤੋਂ ਵੀ ਲਖਮਿੰਦਰ ਉੱਭਾ, ਜਿਨ੍ਹਾਂ ਨੇ ਬਹੁਤ ਸੋਹਣੀ ਕਵਿਤਾ ਵੀ ਸੁਣਾਈ ਪਰਦੇਸ ਦੇ ਹੇਰਵੇ ਦੇ ਬਾਰੇ ਤੇ ਕਿਰਨ ਪਰਮਾਰ ਲਕਟਨਸ ਰੀਅਲ ਐਸਟੇਟ ਤੋਂ ਤੇ ਸ਼ਿਵਾਨੀ ਰੈਸਟੋਰੈਂਟ ਹੈਮਿਲਟਨ ਵਾਲਿਆਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਇਸ ਮੌਕੇ ਸਾਡੇ ਸਾਰੇ ਹੀ ਸੱਜਣ ਪਿਆਰੇ ਉੱਥੇ ਪਹੁੰਚੇ, ਕਸ਼ਮੀਰ ਸਿੱਧੂ ਹੁਣੀ ਵੀ ਆਏ ਹੋਏ ਸੀ, ਸਾਡਾ ਵੀਰ ਅਰਸ਼, ਤੇ ਇਹਨਾਂ ਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਹੈਮਿਲਟਨ ਦੇ ਜਿਹੜੇ ਮੇਅਰ ਆ ਜੀ ਪੌਲਾ ਹੁਣੀ, ਉਹ ਵੀ ਉੱਥੇ ਸਾਰਾ ਸਮਾਂ ਰਹੇ ਜੀ। ਬਾਅਦ ਚ ਹਲਕੀ ਹਲਕੀ ਠੰਡ ਹੋ ਗਈ, ਉਹਨਾਂ ਨੇ ਫੁਲਕਾਰੀ ਜਿਹੜੀ ਪੱਕੇ ਤੌਰ ਤੇ ਲੈ ਰੱਖੀ ਫਿਰ, ਤੇ ਬੜੇ ਮਸਤ ਬੰਦੇ ਜੀ, ਮੈਂ ਦੇਖਿਆ। ਪੂਰਾ ਪੂਰਾ ਸਮਾਂ ਉੱਥੇ ਰਹੇ ਉਹ।
ਇੰਜੋਏ ਕੀਤਾ ਹੋਣਾ ਫਿਰ।
ਬਸਿਆਲਾ ਜੀ ਮੇਰੇ ਨਾਲ ਉਹੀ ਗੱਲ ਕਰਦੇ ਸੀ, ਕਹਿੰਦੇ ਵੀ ਦੇਖੋ ਜੇ ਇਹੀ ਇੰਡੀਆ ਹੁੰਦਾ ਤਾਂ ਇਹਨਾਂ ਲੋਕਾਂ ਨੇ 50 ਨਖਰੇ ਕਰਨੇ ਸੀ, ਨਾਲ ਪੰਜ ਬੰਦੇ ਇੱਧਰ ਗਨਮੈਨ ਤੁਰੇ ਫਿਰਨੇ ਸੀ।
ਮੈਨੂੰ ਇਹ ਨਹੀਂ ਸਮਝ ਲੱਗੀ ਕਿ ਬਸਿਆਲਾ ਜੀ ਪਹਿਲਾਂ ਤਾਂ ਪਾਪਾਪੁਰਾ ਗੁਰੂ ਘਰ ਦੇ ਵਿੱਚ ਖਾਂਦੇ ਸੀਗੇ ਪਕੌੜੇ, ਠੀਕ ਹੈ ਨਾ, ਚਾਹ ਪਕੌੜੇ ਛਕ ਕੇ ਤੇ ਫਿਰ ਡੰਡੀਓ ਡੰਡੀ ਪੈ ਗਏ ਹੈਮਿਲਟਨ ਨੂੰ।
ਨਹੀਂ, ਅਸੀਂ ਉਹਨਾਂ ਨੂੰ ਧੱਕੇ ਨਾਲ ਕਿਡਨੈਪ ਕਰ ਲਿਆ ਜੀ।
ਅੱਛਾ, ਕਿਡਨੈਪ ਕੀਤਾ?
ਉਹਨਾਂ ਦੇ ਨਾ ਚਾਹਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਵਿਚਾਲੇ ਜਿਹੜਾ ਉਹ ਕਿਡਨੈਪ ਕਰਕੇ ਲੈ ਗਏ।
ਬਿਠਾ ਕੇ।
ਇਹ ਗੱਲ ਵੱਖਰੀ ਆ, ਉਹਨਾਂ ਨੇ ਰਾਹ ਦੇ ਵਿੱਚ ਸਾਨੂੰ ਕਈ ਫੁੱਲੇ ਕਹਿੰਦੇ ਆ ਜੀ ਤੇ ਕਈ ਖਿੱਲਾਂ ਕਹਿੰਦੇ ਆ। ਜਿਹੜੇ ਤੁਹਾਡੇ ਵਰਗੇ ਪੜ੍ਹੇ ਲਿਖੇ ਆ ਉਹ ਪੌਪਕਾਰਨ ਕਹਿੰਦੇ ਆ।
ਪੌਪਕਾਰਨ ਕਹਿੰਦੇ ਆ।
ਪੌਪਕਾਰਨ ਤੋਂ ਯਾਦ ਆਇਆ, ਕਹਿੰਦੇ ਤੁਸੀਂ ਫਿਲਮ ਦੇਖਣ ਗਏ ਸੀ ਅਕਾਲ, ਉਹਦੇ ਬਾਰੇ ਦੱਸਿਆ ਕੁਝ ਵੀ ਨਹੀਂ ਤੁਸੀਂ।
ਨਹੀਂ, ਅਕਾਲ ਮੂਵੀ ਤਾਂ ਤੁਸੀਂ ਦੇਖਣੀ ਸੀ, ਤੁਸੀਂ ਮੈਨੂੰ ਕਹਿ ਕੇ ਗਏ ਸੀ ਕਿ ਹੁਣ ਮੈਂ ਵੀਕਐਂਡ ਤੇ ਬਿਜ਼ੀ ਹੋਣਾ ਆ।
ਅਸੀਂ ਤਾਂ ਪਹਿਲਾਂ ਹੀ ਸਿੰਘ ਆ, ਸਾਨੂੰ ਲੋੜ ਹੀ ਨਹੀਂ। ਸਾਡੀ ਜੀਵਨ ਜਾਚ ਹੀ ਅਕਾਲ ਫਿਲਮ ਦੇ ਨਾਲ ਮਿਲਦੀ ਜੁਲਦੀ ਆ।
ਲੈ, ਜਿਹੜੇ ਸੋਸ਼ਲ ਮੀਡੀਆ ਦੇ ਬੈਠੇ ਪ੍ਰੋਫੈਸਰ ਨੋ ਨੋ, ਪਰਮਿੰਦਰ ਭਾਜੀ, ਵਿਰਸਾ ਤਾਂ ਸਾਂਭਿਆ, ਸਿੱਖੀ ਦੇ ਪ੍ਰੋਫੈਸਰ ਜਿਹੜੇ ਗੁਰੂ ਗਿਆਨ ਦਿੰਦੇ ਆ ਨਾ, ਉਹ ਕਹਿੰਦੇ ਕਿ ਇਹ ਸਾਡੇ ਤੁਹਾਡੇ ਵਰਗੇ ਤਾਂ ਸਿੱਖ ਹੀ ਨਹੀਂ ਹੈ।
ਜਿਹੜੇ ਤੁਹਾਡੇ ਵਰਗੇ ਸ਼ਹਿਰੀ ਆ, ਉਹਨਾਂ ਨੂੰ ਲੋੜ ਆ। ਉਹਨਾਂ ਨੂੰ ਵਿਰਸਾ ਸਾਂਭਣ ਦੀ ਲੋੜ ਆ।
ਤੇ ਜਿਨ੍ਹਾਂ ਨੇ ਮੂਵੀ ਦੇਖੀ ਹੈ ਜਾਂ ਮੂਵੀ ਬਣਾਈ ਹੈ, ਜਿਨ੍ਹਾਂ ਨੇ ਮੂਵੀ ਦੇ ਵਿੱਚ ਕੰਮ ਕੀਤਾ, ਨਿਮਰਤ ਖਹਿਰਾ, ਗੁਰਪ੍ਰੀਤ ਘੁੱਗੀ ਤੇ ਜੋ ਗਿੱਪੀ ਗਰੇਵਾਲ ਹੈ, ਠੀਕ ਹੈ ਨਾ, ਇਹਨਾਂ ਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ। ਇਹਨਾਂ ਨੇ ਮੂਵੀ ਬਣਾਈ ਆ, ਇਹਨਾਂ ਨੇ ਨਕਲੀ ਮਤਲਬ ਬਾਣਾ ਪਾਇਆ ਹੈ, ਨਕਲੀ ਕੇਸਕੀ ਪਾਈ ਹੈ ਔਰ ਨਕਲੀ ਹੀ ਜਿਹੜਾ ਹੈ ਦਮਾਲਾ ਬਿਲਕੁਲ।
ਉਹ ਅਦਾਕਾਰ ਨੇ ਜੀ ਉਹ। ਅਦਾਕਾਰ ਬੰਦਾ ਜਿਹੜਾ, ਉਹਨੂੰ ਬਹੁਤ ਸਾਰੇ ਗੈਟਅਪ ਜਿਹੜੇ ਆ, ਹੁਣ ਤੁਸੀਂ ਦੇਖੋ ਸਾਡੇ ਵੀਰ ਨੇ ਬੜੀ ਮਿਹਨਤ ਕੀਤੀ ਆ, ਤਰਸੇਮ ਜੱਸੜ ਹੋਣਾ ਨੇ। ਇਸੇ ਤਰ੍ਹਾਂ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਜਿਹੜੇ ਬਾਕੀ ਅਦਾਕਾਰ, ਉਹਨਾਂ ਨੂੰ ਗੈਟਅਪ ਤੇ ਲਈ ਮਿਹਨਤ ਕਰਨੀ ਪੈਂਦੀ ਹੈ, ਇਹਦੇ 'ਚ ਕੋਈ ਇਸ਼ੂ ਨਹੀਂ ਹੈ। ਪਰ ਮੈਨੂੰ ਲੱਗਦਾ ਵੀ ਜਿਹੜੀ ਕੱਟੜਤਾ ਹੈ ਜੀ, ਉਹਦੀ ਵਜ੍ਹਾ ਨਾਲ ਹੀ ਸ਼ਾਇਦ ਬਹੁਤ ਸਾਰੇ ਧਰਮਾਂ ਦਾ ਪ੍ਰਚਾਰ ਤੇ ਪ੍ਰਸਾਰ ਕਿਸੇ ਇੱਕ ਪੁਆਇੰਟ ਤੇ ਆ ਕੇ ਰੁਕ ਗਿਆ।
ਰੁਕ ਗਿਆ, ਖਾਸ ਕਰਕੇ ਸਿੱਖੀ ਦਾ।
ਬਿਲਕੁਲ ਬਿਲਕੁਲ ਮੈਨੂੰ ਯਾਦ ਆ, ਮੈਂ ਛੋਟਾ ਜਿਹਾ ਸੀ ਤਾਂ ਦਾਰਾ ਸਿੰਘ ਹੁਣੀ ਪੂਰੇ ਸਰਗਰਮ ਸੀਗੇ ਮੋਹਾਲੀ, ਉਹਨਾਂ ਨੇ ਦਾਰਾ ਸਟੂਡੀਓ ਬਣਾਇਆ, ਉਹਨਾਂ ਦੀਆਂ ਫਿਲਮਾਂ ਜਿਹੜੀਆਂ ਉਹਨਾਂ ਦੇ ਵਿੱਚ ਵੀ ਇਹ ਇਤਰਾਜ਼ ਵਾਰ-ਵਾਰ ਆਉਂਦੇ ਰਹੇ।
ਸਿੱਖੀ ਦਾ ਪ੍ਰਚਾਰ ਬਿਲਕੁਲ ਠੱਪ ਹੋਇਆ ਪਿਆ ਹੈ। ਬਿਲਕੁਲ ਜੀ।
ਨਿਹੰਗ ਸਿੰਘ ਜਥੇਬੰਦੀਆਂ ਜਾਂ ਹੋਰ ਜਿਹੜੀ, ਪਰ ਇਹ ਵੀ ਦੇਖੋ, ਮੈਨੂੰ ਵੱਡੀ ਹੈਰਾਨੀ ਇਸ ਗੱਲ ਦੀ ਹੈ ਕਿ ਦੋ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਇੱਕ ਦੂਜੇ ਦੇ ਆਹਮੋ ਸਾਹਮਣੇ ਆ। ਇੱਕ ਅਕਾਲ ਫਿਲਮ ਦੇ ਹੱਕ 'ਚ ਆ, ਇੱਕ ਉਹਦੇ ਵਿਰੋਧ 'ਚ ਆ। ਸੋ ਤੁਸੀਂ ਤਾਂ ਫਿਲਮ ਦੇਖ ਲਈ ਆ, ਤੁਸੀਂ ਹੁਣ ਆਪਣੀ ਗੱਲ ਕਰੋ, ਤੁਸੀਂ ਕਿਹਦੇ ਹੱਕ 'ਚ ਆ?
ਬਿਲਕੁਲ ਜੀ, ਮੈਂ ਇਸ ਹੱਕ 'ਚ ਹਾਂ ਕਿ ਜਿਹੜੀ ਮੂਵੀ ਹੈ ਬਣਾਈ ਹੋਈ ਆ, ਉਹ ਉਹਨਾਂ ਨੇ ਇੱਕ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਬਣਾਈ ਹੋਈ ਆ। ਸਿੱਖ ਕਿੱਦਾਂ ਦੇ ਹੋਣੇ ਚਾਹੀਦੇ ਆ। ਸੋ ਉਹਨਾਂ ਨੇ ਪਹਿਲਾਂ ਹੀ ਮੂਵੀ ਦੇ ਵਿੱਚ ਇੱਕ ਕਨਫਰਮ ਕਰ ਦਿੱਤਾ ਸੀ ਕਿ ਇਹ ਕਾਲਪਨਿਕ ਸਟੋਰੀ ਆ, ਪਰ ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉੱਤੇ ਇੱਕ ਸਿੱਖ ਪਰਿਵਾਰ ਦੀ ਸਟੋਰੀ ਹੈ, ਨਾ ਕਿ ਇਹ ਕਿਸੇ ਹਾਂਜੀ, ਉਹ ਦ੍ਰਿਸ਼, ਹਾਂਜੀ, ਉਸ ਨੂੰ ਪੇਸ਼ ਕੀਤਾ ਗਿਆ।
ਉਹ 18ਵੀਂ ਸਦੀ ਦਾ ਜਿਹੜਾ ਜੀਵਨ ਕਾਲ ਆ,
ਤੋ ਇੱਕ ਸਿੱਖ ਦੀ ਦਿੱਖ ਕਿੱਦਾਂ ਹੋਣੀ ਚਾਹੀਦੀ ਹੈ। ਇਹ ਲੋਕ ਜਿਹੜੇ ਆ, ਇਹ ਕਲਾਕਾਰ ਹੈ ਔਰ ਇਹਨਾਂ ਕਲਾਕਾਰਾਂ ਨੂੰ ਜੇ ਤੁਸੀਂ ਧਰਮ ਦੇ ਨਾਲ ਜੋੜ ਕੇ ਦੇਖੋਗੇ ਕਿ ਨਹੀਂ, ਹੁਣ ਉਹਨਾਂ ਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ ਇਸ ਫਿਲਮ ਤੋਂ ਬਾਅਦ। ਸੋ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀਆਂ ਗੱਲਾਂ ਸਾਨੂੰ ਸ਼ੋਭਾ ਦਿੰਦੀਆਂ, ਕਿਉਂਕਿ
ਵੈਲਿੰਗਟਨ ਦੇ ਵਿੱਚ ਨਾ ਇੱਕ ਬਹੁਤ ਸੋਹਣੇ ਇਲਾਕੇ ਦੇ ਵਿੱਚ ਟੂਟੀ ਵਾਲੀ ਪੱਗ ਬੰਨ੍ਹ ਕੇ ਦੀਪ ਮੱਕੜ ਹੋਣੀ ਫਿਰਦੇ ਹੁੰਦੇ ਆ। ਉਹਨਾਂ ਦਾ ਇਤਰਾਜ਼ ਆ ਗਿਆ। ਉਹ ਕਹਿੰਦੇ, "ਭਾਜੀ, we went with kids to watch Akaal but not allowed because of R16 ਦਾ ਉੱਥੇ ਟੈਗ ਲੱਗਾ ਹੋਇਆ ਸੀ।"
ਟੈਗ ਲੱਗਾ ਹੋਇਆ।
ਪਰ ਕਹਿੰਦੇ ਇੰਡੀਆ ਕੋਈ ਨਹੀਂ ਪੁੱਛਦਾ ਜੀ।
ਹਾਂ, ਇੰਡੀਆ ਨਹੀਂ ਕੋਈ ਵੀ ਪੁੱਛਦਾ, ਬਿਲਕੁਲ। ਇੰਡੀਆ ਦੇ ਕਿਸੇ ਨੇ ਵੀ ਨਹੀਂ ਪੁੱਛਣਾ।
ਤੇ ਅੱਛਾ ਹਾਂ ਵੀ ਇੱਕ ਹੋਰ ਗੱਲ ਆ ਗਈ, ਬਿਨੈਦੀਪ ਸਿੰਘ ਜਿਹੜੇ ਬਿਨਾਂ ਬਿਨਾਂ ਕਮੀਟੇ ਫੋਟੋ ਖਿੱਚਦਾ ਸਿੰਘ ਮੀਡੀਆ ਚੈਨਲ ਤੋਂ।
ਦੇਖ ਲਓ, ਮੈਂ ਉਹੀ ਦੇਖ ਰਹੀ ਸੀ। ਮੈਨੂੰ ਪਤਾ ਸੀਗਾ, ਹਾਂ, ਮੈਨੂੰ ਪਤਾ ਸੀ।
ਕਹਿੰਦੇ ਵੀ ਗਰਚਾ ਜੀ ਨੂੰ ਬਹੁਤ ਮਿਸ ਕੀਤਾ ਹੈਮਿਲਟਨ ਵਾਲਿਆਂ ਨੇ।
ਹਾਂ, ਮੈਂ ਉਹੀ ਦੇਖ ਰਹੀ ਸੀ, ਮੈਂ ਕਿਹਾ ਪਰਮਿੰਦਰ ਭਾਜੀ ਨੂੰ ਉੱਪਰੋਂ ਛੱਡ ਕੇ ਥੱਲਿਓਂ
ਤੁਹਾਨੂੰ ਪਤਾ ਤੁਹਾਡੇ ਜਿਹੜੀ ਹਿੱਸੇ ਦੀ ਟਿੱਕੀ ਆ ਨਾ, ਉਹ ਪਲੇਟ ਦੇ ਵਿੱਚ ਪਾ ਕੇ ਥੋੜ੍ਹੇ ਛੋਲੇ, ਹਾਂ, ਹੱਲੇ ਵੀ ਰੱਖੀ ਉਹਨਾਂ ਨੇ ਸਾਂਭ ਕੇ।
ਰੱਖੀ ਹੋਈ ਆ। ਬਸ ਫੇਰ ਹੈਮਿਲਟਨ ਵਾਲੇ ਇਦਾਂ ਕਰੋ ਵੀ ਉਹ ਜਿਹੜੀ ਟਿੱਕੀ ਤੁਸੀਂ ਮੇਰੇ ਵਾਸਤੇ ਰੱਖੀ ਹੋਈ ਨਾ ਪਲੇਟ 'ਚ ਸਜਾ ਕੇ, ਉਹਨਾਂ ਨੂੰ ਤੁਸੀਂ ਕਿਸੇ ਵੀ ਮਿਊਜ਼ੀਅਮ ਦੇ ਵਿੱਚ ਸਜਾ ਕੇ ਰੱਖ ਸਕਦੇ ਹੋ ਤੇ ਜਦੋਂ ਵੀ ਅਸੀਂ ਆਵਾਂਗੇ ਫਿਰ ਜ਼ਰੂਰ ਛਕਾਂਗੇ।
ਥੱਲੇ ਥੱਲੇ ਲਗਾ ਸੁਰਿੰਦਰ ਗਰਚਾ ਯਾਦਗਾਰੀ ਟਿੱਕੀ।
ਯਾਦਗਾਰੀ ਟਿੱਕੀ, ਹਾਂਜੀ, ਹਾਂ।
ਅੱਛਾ, ਯਾਦਗਾਰੀ ਟਿੱਕੀ ਤੋਂ ਯਾਦ ਆਇਆ ਤੇ ਵਿਸ਼ਾਲ ਅਤੇ ਉਹਨਾਂ ਦੇ ਵਾਈਫ ਨੂੰ ਸਨਮਾਨਿਤ ਕੀਤਾ ਗਿਆ। ਤੇ ਨਾਲ ਨਾਲ ਬਸਿਆਲਾ ਸਾਹਿਬ ਨੂੰ, ਸਿੰਘ ਮੀਡੀਆ ਚੈਨਲ ਕੰਟਰੀ ਸੈਕਸ਼ਨ ਵਾਲੇ ਮਿੱਤਰਾਂ ਨੂੰ, ਵਾਈਕਾਟੋ ਵਾਰੀਅਰਸ ਨੂੰ, ਹੈਮਿਲਟਨ ਟੈਕਸੀ ਸੁਸਾਇਟੀ ਵਾਲੇ ਆਪਣੀ ਜਿੰਦੀ ਔਜਲਾ ਮਠੜਾ ਹੋਣੀ ਪੂਰੇ ਆਪਣੀ ਟੀਮ ਦੇ ਨਾਲ ਪਹੁੰਚੇ ਤੇ ਨਾਲ ਨਾਲ ਪਰਮਜੀਤ ਸਿੰਘ ਪ੍ਰਹਾਰ ਹੋਣੀ। ਬਲੱਡ ਡੋਨੇਸ਼ਨ ਸਰਟੀਫਿਕੇਟ ਦੇ ਜਿਹੜੇ ਕੰਮ ਆ ਜੀ, ਉਹ ਪੈਂਡਿੰਗ ਰਹਿ ਗਿਆ ਕਿਉਂਕਿ ਕੰਮ ਕਾਫੀ ਲੰਬਾ ਚਲਾ ਗਿਆ ਸੀ।
ਬਿਲਕੁਲ, ਹਾਂਜੀ।
ਤੇ ਜਿਹੜੇ ਜਿਹੜੇ ਵਲੰਟੀਅਰਸ ਨੇ ਖਾਸ ਤੌਰ ਤੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਦੇ ਵਿੱਚ ਭਾਈ ਜਰਨੈਲ ਸਿੰਘ ਰਾਹੋਂ, ਅਤੁਲ ਸ਼ਰਮਾ ਜੀ, ਮੁਕੇਸ਼ ਬੱਗਾ ਤੇ ਉਹਨਾਂ ਦੇ ਵਾਈਫ ਕਿਰਨ ਬੱਗਾ ਗੁਰਪ੍ਰੀਤ ਸਿੰਘ ਢੱਡਾ ਤੇ ਸੰਦੀਪ, ਸ਼ਮਿੰਦਰ ਸਿੰਘ ਤੇ ਸਿਮਰਤ ਕੌਰ, ਸਰਬਜੀਤ ਤੇ ਅਮਨ, ਹਰਜੀਤ ਕੌਰ ਜਿਹੜੇ ਪੰਜਾਬੀ ਟੀਚਰ ਨੇ ਤੇ ਸਾਡੀ ਨਿੱਕੀ ਭੈਣ ਪਰਮਵੀਰ ਕੌਰ ਗਿੱਲ, ਹਰਗੁਣ ਸਿੰਘ ਤੇ ਜਿਹੜੇ ਦਸਤਾਰ ਦੇ ਕੋਚ ਨੇ ਜੀ ਹਰਗੁਣ ਸਿੰਘ ਹੁਣੀ ਤੇ ਹਰੀਸ਼ ਬਿਰਲਾ ਤੇ ਪ੍ਰਿਆ ਬਿਰਲਾ, ਬਹੁਤ ਕਮਾਲ ਦੀ ਜੋੜੀ ਹੈ ਵੀ। ਮਨਦੀਪ ਬਰਾੜ ਹੁਣੀ ਜਿਹੜੇ ਕਿ ਅਣਥੱਕ ਵਲੰਟੀਅਰ ਨੇ ਸਾਡੇ। ਇਸੇ ਤਰ੍ਹਾਂ ਸੰਦੀਪ ਕਾਲਸੀ ਹੁਣੀ, ਇਹਨਾਂ ਤੇ ਬਹੁਤ ਮਾਣ ਆ ਸਾਨੂੰ। ਜਤਿੰਦਰ ਤੇ ਹਰਦੀਪਕ, ਇਹ ਵੀ ਜੋੜੀ ਜਿਹੜੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਕੁਲਵਿੰਦਰ ਸਿੰਘ ਦਿਓਲ ਤੇ ਨਾਲ ਨਾਲ ਸਾਡੀ ਜਿਹੜੀ ਬੇਟੀ ਨੂਰ ਗੁਰਾਇਆ, ਉਹ ਗਿੱਧਾ ਭੰਗੜਾ ਸਿਖਾਉਂਦੀ ਹੈ ਜੀ।
ਨੂਰ ਗੁਰਾਇਆ।
ਤੇ ਰੀਆ ਸੂਦ। ਇਸ ਤੋਂ ਇਲਾਵਾ ਰੱਸਾਕਸ਼ੀ ਦੇ ਮੁਕਾਬਲੇ ਹੋਏ ਜੀ, ਮਿਊਜ਼ੀਕਲ ਚੇਅਰ ਹੋਈ ਤੇ ਜਿਹੜੀ ਚਮਚੇ 'ਚ ਨਿੰਬੂ ਰੱਖ ਕੇ ਸਾਡੀਆਂ ਬੀਬੀਆਂ ਨੇ, ਉਹਨਾਂ ਨੇ ਬਹੁਤ ਫਨ ਕੀਤਾ।
ਹਾਂ ਹਾਂ ਹਾਂ
ਸੋ ਕਾਫੀ ਕਾਫੀ ਕੁਝ ਰਹਿ ਗਿਆ, ਕਾਫੀ ਕੁਝ ਕਵਰ ਵੀ ਹੋ ਗਿਆ। ਜਿਵੇਂ ਹੁਣ ਕੁਇਜ਼ ਸੀ ਜਿਹੜਾ ਪੰਜਾਬੀ
ਸਮੇਂ ਦੀ ਘਾਟ ਹੁੰਦੀ ਹੈ ਕਈ ਵਾਰੀ, ਸਮੇਂ ਦੇ ਨਾਲ ਚੱਲਣਾ ਪੈਂਦਾ ਹੈ।
ਸਮਾਂ ਬਹੁਤ ਤੇਜ਼ੀ ਨਾਲ ਲੰਘਦਾ ਜੀ। ਤੇ ਸਮਾਂ ਇੱਥੇ ਵੀ ਤੇਜ਼ੀ ਨਾਲ ਲੰਘ ਗਿਆ, ਹੁਣ ਮੈਨੂੰ ਵੀ ਆਗਿਆ ਲੈਣੀ ਪੈਣੀ ਹੈ। ਦਿਲਬਾਗ ਸਿੰਘ ਸੰਧੂ ਹੁਣੀ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਬਿਲਕੁਲ ਜੀ।
ਤੇ ਬਹੁਤ ਧੰਨਵਾਦ ਜੀ। ਤੇ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਚੱਲ ਕੇ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਜਿਹੜੇ ਕੋਆਰਡੀਨੇਟਰ ਨੇ ਸਰਦਾਰ ਰਣਜੀਤ ਸਿੰਘ ਖਹਿੜਾ, ਉਹਨਾਂ ਦੇ ਨਾਲ ਅਸੀਂ ਓਵਰ ਦਾ ਫੋਨ ਗੱਲਬਾਤ ਜਿਹੜੀ ਆ ਮੇਰੇ ਪ੍ਰੋਗਰਾਮ ਦੇ ਵਿੱਚ ਹੋਏਗੀ।
ਹੂੰ ਹੂੰ ਹੂੰ,
ਸੋ ਇਸੇ ਤਰ੍ਹਾਂ ਆਉਣ ਵਾਲੇ ਕੱਲ ਜਿਹੜੇ ਸਾਡੇ ਕਮਿਊਨਿਟੀ ਬੋਰਡ ਦੇ ਇੱਥੋਂ ਦੇ ਕੈਂਡੀਡੇਟਸ ਨੇ ਲੇਬਰ ਵੱਲੋਂ, ਉਹ ਆਪਣੀ ਹਾਜ਼ਰੀ ਲਾਉਣਗੇ। ਵੱਖ-ਵੱਖ ਗਰੁੱਪ ਜਿਹੜੇ ਜਾਂ ਵੱਖ-ਵੱਖ ਪਾਰਟੀਆਂ ਵੱਲੋਂ ਕੈਂਡੀਡੇਟਸ ਜਿਹੜੇ, ਇਹਨਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਜਿਹੜੀ ਆ ਉਹ ਅਸੀਂ ਵੱਧ ਤੋਂ ਵੱਧ ਦੇਖਣੀ ਚਾਹਾਂਗੇ, ਭਾਰਤੀ ਲੋਕਾਂ ਦੀ ਗਿਣਤੀ ਦੇਖਣੀ ਚਾਹਾਂਗੇ।
ਹੂੰ ਹੂੰ ਹੂੰ,
ਮੈਂ ਯਾਦ ਕਰਾਂਗੇ, ਇਸ ਤੋਂ ਪਹਿਲਾਂ ਰਾਜ ਪ੍ਰਦੀਪ ਸਿੰਘ ਹੁਣੀ ਸ਼ਾਮਲ ਹੋਏ ਸੀ ਸਾਡੇ ਨਾਲ ਗੱਲਬਾਤ ਦੇ ਵਿੱਚ, ਜਿਹੜੇ ਕਿ ਸਾਡੇ ਗੁਆਂਢੀ ਹੈ। ਸੋ ਉਹ ਵੀ ਇੱਥੋਂ ਇਲੈਕਸ਼ਨ ਦੇ ਵਿੱਚ ਲੇਬਰ ਪਾਰਟੀ ਵੱਲੋਂ ਕਮਿਊਨਿਟੀ ਬੋਰਡ ਮੈਂਬਰ ਦੇ ਤੌਰ ਤੇ ਕੰਟੈਸਟ ਕਰ ਰਹੇ ਨੇ। ਇਲੈਕਸ਼ਨ ਜਿਹੜੀ ਆ ਨੈਸ਼ਨਲ ਲੈਵਲ ਦੀ, ਉਹ ਭਾਵੇਂ ਕਿ ਹਲੇ ਠਹਿਰ ਕੇ ਹੋਣੀ ਆ, ਪਰ ਹਾਲੇ ਵੀ ਇੱਕ ਮੁੱਦਾ ਜਿਹੜਾ ਬਹੁਤ ਜ਼ਿਆਦਾ ਸਾਡੇ ਸਾਰਿਆਂ ਦੇ ਦਿਲ ਦੇ ਕਰੀਬ ਆ, ਜਿਹਦੀ ਅਸੀਂ ਬੇਸਬਰੀ ਨਾਲ ਉਡੀਕ ਕਰ ਰਹੇ ਹਾਂ ਕਿ ਊਂਠ ਦਾ ਬੁੱਲ ਹੁਣ ਡਿੱਗੂਗਾ ਕਿ ਹੁਣ ਡਿੱਗੂਗਾ, ਉਹ ਹੈਗਾ ਜੀ ਪੇਰੈਂਟਸ ਵਾਸਤੇ ਲੰਮੇ ਸਮੇਂ ਦੇ ਵਾਸਤੇ ਵੀਜ਼ਾ, ਮੋਸਟ ਲਾਈਕਲੀ 5 ਸਾਲ ਦਾ ਵੀਜ਼ਾ, ਫਿਰ ਉਹ ਨਵਿਆਉਣ ਯੋਗ, ਰੀਨਿਊਏਬਲ ਹੋਵੇ।
ਬਿਲਕੁਲ, ਬਹੁਤ ਲੋਕ ਇਸ ਦੀ ਵੇਟ ਹਜੇ ਤੱਕ ਇੰਤਜ਼ਾਰ ਕਰ ਰਹੇ ਕਿ ਸਰਕਾਰਾਂ ਨੇ ਲਾਰਾ ਤਾਂ ਲਾ ਦਿੱਤਾ, ਪਰ ਇਹ ਆਪਣਾ ਵਾਅਦਾ ਜਿਹੜਾ ਜਿਹੜਾ ਜ਼ਿਆਦਾ ਇੰਪੋਰਟੈਂਟ ਸੀ ਸਾਡੇ ਆਪਣੇ ਪੰਜਾਬੀਆਂ ਵਾਸਤੇ ਜਾਂ ਜਿਨ੍ਹਾਂ ਦੇ ਪੇਰੈਂਟਸ ਇੱਥੇ ਆਉਂਦੇ ਆ ਬਾਰ-ਬਾਰ ਪੈਸੇ ਲਗਾ ਕੇ, ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ। ਤੇ thank you Parminder ਭਾਜੀ ਅੱਜ ਦੀਆਂ ਲੇਟੈਸਟ ਅਪਡੇਟਸ। ਤੇ ਇੱਕ ਬਲੱਡ ਡੋਨੇਸ਼ਨ ਕੈਂਪ ਵੀ ਆ ਰਿਹਾ ਹੈ, ਸੋ ਉਹਦਾ ਵੀ ਜ਼ਿਕਰ ਚਲਦੇ ਚਲਦੇ ਜ਼ਰੂਰ ਕਰ ਦਈਏ ਕਿ ਬਲੱਡ ਡੋਨੇਸ਼ਨ ਕੈਂਪ ਜੋ ਹੈ 2 ਸਤੰਬਰ ਨੂੰ ਹੋਏਗਾ ਔਰ NZ blood service ਮੈਨਿਕੋ ਪਹੁੰਚਣਾ ਹੈ। ਤੇ ਜਿਨ੍ਹਾਂ ਨੇ ਬਲੱਡ ਡੋਨੇਟ ਕਰਨਾ ਜਾਂ ਪਲਾਜ਼ਮਾ ਡੋਨੇਟ ਕਰਨਾ, ਤਾਂ ਤੁਸੀਂ ਜ਼ਰੂਰ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, 021409622। ਬੁੱਝੋ ਤਾਂ ਇਹ ਨੰਬਰ ਕਿਹੜਾ ਹੈ?
ਮੈਂ ਨਹੀਂ ਦੱਸਣਾ।
ਤੁਸੀਂ ਨਹੀਂ ਦੱਸਣਾ?
ਪਾਪ ਲੱਗੂ।
ਓ ਠੀਕ ਹੈ।
ਸਰਬਜੀਤ ਰਾਜ ਹੁਣੀ ਧੰਨਵਾਦ ਕਰ ਰਹੇ ਆ ਕਿਤੇ ਨਾ ਕਿਤੇ ਵਾਸਤੇ।
Thank you ਜੀ। ਸ਼ੁਕਰੀਆ।
ਜਿਹੜੇ ਵੀ ਕਮਿਊਨਿਟੀ ਦੇ ਕੰਮ ਹੁੰਦੇ ਜੀ, ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੁੰਦੇ ਆ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਵੀਰ ਰਵੀ ਮਾਹਲ ਹੋਣਾਂ ਦੇ, ਜਿਨ੍ਹਾਂ ਨੇ ਜੂਸ ਦੀ ਸੇਵਾ ਲਈ।
ਸ਼ੁਕਰੀਆ।
ਭੈਣ ਜੀ ਅਰਪਿਤਾ ਗੁਪਤਾ, ਜਿਨ੍ਹਾਂ ਨੇ ਬਿਰਿਆਨੀ ਦੀ ਸੇਵਾ ਨਿਭਾਈ।
ਹਮ ਹਮ। ਓ ਅੱਛਾ।
ਤੇ ਨਾਲ ਨਾਲ ਵਾਈਕਾਟੋ ਸ਼ਹੀਦ ਆਜ਼ਮ ਭਗਤ ਸਿੰਘ ਚੈਰੀਟੇਬਲ ਟਰਸਟ ਵੱਲੋਂ ਬਹੁਤ ਸਾਰੀਆਂ ਸੇਵਾਵਾਂ ਨਿਭਾਈਆਂ ਗਈਆਂ।
ਹਮ ਹਮ,
ਪਾਣੀ ਹੋ ਗਿਆ ਜੀ, ਚਾਹ ਹੋ ਗਈ ਜੀ। ਇਸੇ ਤਰ੍ਹਾਂ MS distributor Mohan Singh Baher ਉਹਨਾਂ ਦੀ ਪਰਿਵਾਰ ਵੱਲੋਂ, ਉਹਨਾਂ ਦਾ ਬੇਟਾ ਨਰਿੰਦਰ ਸਿੰਘ ਤੇ ਉਹਨਾਂ ਦਾ ਜਵਾਈ ਭਾਈ ਰਵਨੀਤ ਸਿੰਘ ਪਹੁੰਚੇ ਹੋਏ ਸੀ ਜੀ। ਤੇ ਨਾਲ ਮੁੰਡਾ ਰਣਜੀਤ ਗਿੱਲ ਆ ਜੀ, ਸਾਡਾ ਬਹੁਤ ਪਿਆਰਾ ਮਿੱਤਰ, ਜਿਹਨੇ ਬੀਚ ਪੀਜ਼ੇ ਵੱਲੋਂ ਉੱਥੇ ਸੇਵਾ ਨਿਭਾਈ ਪੀਜ਼ਿਆਂ ਦੀ।
ਜੀ। ਓਕੇ ਜੀ।
ਤੇ ਇਹ ਸਾਰੇ ਮਿੱਤਰਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਆਪਣੀਆਂ ਸੇਵਾਵਾਂ ਨਿਭਾਈਆਂ। ਵੱਡੀ ਗੱਲ ਇਹ ਆ ਵੀ ਮੈਂ ਜਿਹੜੀ ਟੀਮ ਦੇਖਦਾ ਵਲੰਟੀਅਰਸ ਦੀ ਜੀ, ਉਹ ਚੁੱਪ ਚਪੀਤੇ ਵਿਚਾਰੇ ਆਪਣੀ ਡਿਊਟੀ ਕਰੀ ਜਾਂਦੇ। ਉਹਨਾਂ ਨੂੰ ਇਹ ਨਹੀਂ ਹੈਗਾ ਵੀ ਅਸੀਂ ਉਹ ਇਵੈਂਟ ਦੇ ਵਿੱਚ ਜਾਣਾ ਸੀ, ਅਸੀਂ ਇਹਦੇ ਵਿੱਚ ਹੁਣ ਹਿੱਸਾ ਨਹੀਂ ਲੈ ਸਕੇ, ਅਸੀਂ ਸ਼ੁਗਲ ਮੇਲਾ ਨਹੀਂ ਕਰ ਸਕੇ। ਉਹ ਵਿਚਾਰੇ ਆਪਣੀ ਲਗਾਤਾਰਤਾ ਦੇ ਨਾਲ ਉੱਥੇ ਸੇਵਾ ਨਿਭਾਉਂਦੇ ਆ।
ਆਪਣਾ ਕੰਮ ਕਰਦੇ ਰਹੇ।
ਇਹ ਬਹੁਤ ਬਹੁਤ ਜ਼ਿਆਦਾ ਸਾਡੇ ਧੰਨ ਭਾਗ ਆ ਵੀ ਜਿਹੜੇ ਮੁਲਕ ਦੇ ਵਿੱਚ ਅਸੀਂ ਬੈਠੇ ਆ, ਇੱਥੇ ਕੁਝ ਲੋਕ ਇਦਾਂ ਦੇ ਆ ਜਿਹੜੇ ਅੱਖਾਂ ਨੀਵੀਆਂ ਕਰਕੇ ਸਿਰਫ ਆਪਣੇ ਕੰਮ ਦੇ ਪ੍ਰਤੀ ਸਮਰਪਿਤ ਆ। ਹਾਲਾਂਕਿ ਉਸ ਕੰਮ ਦੇ ਉਹਨਾਂ ਨੂੰ ਪੈਸੇ ਨਹੀਂ ਮਿਲਣੇ। ਵਲੰਟੀਅਰ ਦੇ ਤੌਰ ਦੇ ਉੱਤੇ ਮੈਂ ਉਚੇਚੇ ਤੌਰ ਤੇ ਜਿਹੜੀ ਟੀਮ ਸੀਗੀ ਉਹਨਾਂ ਦੀ ਤਾਰੀਫ ਕਰਨਾ ਚਾਹੂੰਗਾ, ਜਿਨ੍ਹਾਂ ਨੇ ਉੱਥੇ ਚੀਜ਼ਾਂ ਆ ਗਈਆਂ ਗਰਚਾ ਜੀ, ਉਹਨਾਂ ਨੂੰ ਸਰਵ ਕਰਨਾ ਪ੍ਰੋਪਰਲੀ, ਬੱਚਿਆਂ ਨੂੰ, ਵੱਡਿਆਂ ਨੂੰ, ਉਹਨਾਂ ਦੀ ਜ਼ਰੂਰਤ ਦਾ ਖਿਆਲ ਰੱਖਣਾ, ਫਿਰ ਰਬਿਸ਼ ਕਲੈਕਟ ਕਰਨਾ, ਇਹ ਆਪਣੇ ਆਪ ਦੇ ਵਿੱਚ ਕਾਫੀ ਵੱਡਾ ਚੈਲੰਜ ਹੁੰਦਾ ਸਾਡੇ ਜਿਹੜੇ ਭਾਰਤੀ ਮੂਲ ਦੇ ਇਵੈਂਟਸ ਹੁੰਦੇ ਆ। ਸੋ ਮੈਂ ਉਮੀਦ ਕਰਦਾ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਸਹਿਯੋਗ ਜਿਹੜਾ ਮਿਲਦਾ ਰਹੇਗਾ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਇਵੈਂਟਸ ਆ ਰਹੇ ਆ, ਲਖਵਿੰਦਰ ਵਡਾਲੀ ਤੋਂ ਲੈ ਕੇ ਨਿਰਵੈਰ ਪੰਨੂ ਤੇ ਮੰਨਤ ਨੂਰ ਤੇ
ਬਿਲਕੁਲ ਜੀ, ਵਿਸਾਖੀ ਅਜੇ ਪੂਰਾ ਮਹੀਨਾ
ਇੱਕ ਐਕਸ਼ਨ ਜਿਹਾ ਕਰਦੇ ਹੁੰਦੇ ਤੁਸੀਂ ਉਹ। ਹਾਂ, ਬਸ, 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 ਆਹੀ, ਉਹੀ, ਉਹੀ, ਉਹੀ।
ਮੇਰੇ ਪਿੰਡ।
ਮੇਰੇ ਵੱਲੋਂ ਵੀ ਆਹੀ ਲਾ ਲਿਓ।
ਰੁਪਿੰਦਰ ਹਾਂਡਾ, ਮੇਰੇ ਵੱਲੋਂ ਵੀ ਇਹੀ ਲਾ ਲਿਓ। ਬਿਲਕੁਲ ਜੀ। ਵੈਸੇ ਤਾਂ ਜਿਹੜੇ ਕੋਈ ਵੀ ਇਵੈਂਟ ਜਦੋਂ ਜਰਨੈਲ ਸਿੰਘ ਰਾਹੋਂ ਜੀ ਕਰਵਾਉਂਦੇ ਆ ਨਾ, ਤੇ ਇਹਨਾਂ ਦੀ ਟਰਸਟ ਕਰਵਾਉਂਦੀ ਆ, ਤੇ ਇਹ ਉਸ ਤੋਂ ਬਾਅਦ ਫਿਰ ਧੰਨਵਾਦ ਜ਼ਰੂਰ ਕਰ ਦਿੰਦੇ ਸਾਰਿਆਂ ਦਾ।
ਸਤੰਬਰ 'ਚ ਫੇਰ ਕਰਨਾ ਜੀ, ਸਤੰਬਰ ਦੇ ਵਿੱਚ ਉਹਨਾਂ ਨੇ ਫੇਰ ਜਦੋਂ ਸ਼ਹੀਦਾਂ ਦਾ ਦਿਨ
ਪਰ ਮੈਨੂੰ ਲੱਗਦਾ ਕਿ ਥਕਾਵਟ ਇਸ ਪਿਕਨਿਕ ਤੋਂ ਜ਼ਿਆਦਾ ਇੰਨੀ ਹੋ ਗਈ ਹੈ ਕਿ ਅਜੇ ਤੱਕ ਨਾ ਤਾਂ ਸੋਸ਼ਲ ਮੀਡੀਆ ਤੇ ਉਹਨਾਂ ਦਾ ਕੋਈ ਮੈਸੇਜ ਆਇਆ ਤੇ ਨਾ ਹੀ ਰੇਡੀਓ ਸਪਾਈਸ ਤੇ ਫੋਨ ਕੀਤਾ ਉਹਨਾਂ ਨੇ।
ਪਰਸੋਂ ਜਿਹੇ ਗਾਣੇ ਗਾਉਂਦੇ ਦੇਖੇ ਸੀ ਮੈਂ।
ਅੱਛਾ, ਬਸ ਮੈਨੂੰ ਉਹੀ ਲੱਗਦਾ ਸੀ, ਮੈਂ ਕਿਹਾ ਪਿਕਨਿਕ ਤੇ ਜ਼ਿਆਦਾ ਜ਼ਿਆਦਾ ਖਾ ਲਿਆ ਜਾਂ ਥੱਕ ਗਏ ਜ਼ਿਆਦਾ, ਥਕਾਵਟ।
ਬਹੁਤ ਮਿਹਰਬਾਨੀ।
Thank you ਜੀ।
Thank you very much.
ਸ਼ੁਕਰੀਆ ਪਰਮਿੰਦਰ।
11 ਵਜੇ ਮੁਲਾਕਾਤ ਹੋਊਗੀ।
ਬਿਲਕੁਲ ਜੀ, ਸ਼ੁਕਰੀਆ ਪਰਮਿੰਦਰ ਜੀ। ਸੋ ਇਹ ਅੱਜ ਦੀਆਂ ਕੁਝ ਲੇਟੈਸਟ ਪੰਜਾਬ ਦੀਆਂ ਅਪਡੇਟਸ ਔਰ ਕੁਝ ਲੋਕਲ ਆਪਣੀਆਂ ਅਪਡੇਟਸ, ਉਹਨਾਂ ਦੇ ਉੱਤੇ ਚਰਚਾ ਚੱਲ ਰਹੀ ਸੀ ਔਰ ਲਾਈਵ ਫੇਸਬੁੱਕ ਪੇਜ ਦੇਖ ਰਹੇ ਹੈ, ਸੁਣ ਰਹੇ ਹੈ ਜਿੰਨੇ ਵੀ ਲਿਸਨਰਸ ਨੇ। So thank you so much. ਅਗਲਾ ਲਾਈਵ ਫੇਸਬੁੱਕ ਪੇਜ ਜਲਦ ਹੀ ਅਗਲੇ ਪ੍ਰੋਗਰਾਮ ਦੇ ਵਿੱਚ ਵੀ ਰਹੇਗਾ। ਤੇ ਕਹਿੰਦੇ ਕਿ ਜਿੱਤਣ ਦਾ ਮਜ਼ਾ ਉਦੋਂ ਆਉਂਦਾ ਹੈ ਜਦੋਂ ਸਾਰੇ ਤੁਹਾਡੀ ਹਾਰ ਦੀ ਵੇਟ ਕਰਦੇ ਹੋਣ। ਇਸ ਕਰਕੇ ਹੌਸਲਾ ਨਾ ਹਾਰੋ, ਜਿੱਤ ਜ਼ਰੂਰ ਹੁੰਦੀ ਹੈ ਇਨਸਾਨ ਦੀ। ਸੋ ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਦੁਬਾਰਾ ਹਾਜ਼ਰ ਹੋਵਾਂਗੇ। Keep listening Radio Spice 88 FM। Programme ਇਸ ਵਕਤ ਤੁਸੀਂ ਸੁਣ ਰਹੇ ਹੋ ਸਜਰੀ ਸਵੇਰ।
ਰਜਾਈ ਵੀ ਲੈ ਕੇ ਆਉਣੀ ਹੈ। ਇਹ ਕੀ ਐਮਪੀ ਐਮਪੀ ਕਰੀ ਜਾਂਦੇ ਹੋ?